ਬੜੇ ਚਿਰ ਦਾ ਆਖਣ ਡਈ ਸੀ ਵੀ ਭਾਈ ਨਹੀਂ ਆਉਂਦਾ ਭਾਈ ਨਹੀਂ ਆਉਂਦਾ ਲਓ ਜੀ ਭਾਈ ਵੀ ਪਹੁੰਚ ਗਏ।
ਆ ਜਾਓ ਭਾਜੀ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ।
ਚਲੋ।
ਹੋਰ ਠੀਕ ਠਾਕ ਸਭ?
ਹਾਂਜੀ ਬਹੁਤ ਵਧੀਆ ਠੀਕ ਠਾਕ ਜੀ।
ਅਸਲ ਵਿੱਚ ਨਾ ਆਹ ਕਵਰ ਹੋ ਗਏ ਸੀ ਗੰਦੇ ਹਨਾ? ਗੰਦੇ ਹੋ ਗਏ?
ਹਾਂਜੀ ਤੇ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਮੈਂ ਗੱਲ ਕਰਨੀ ਸੀ ਮੇਨ ਵੀ ਜਦੋਂ ਆਹ ਹੀ ਮੰਜੀਆਂ ਦੇ ਕਵਰ ਚੜਾਏ ਨਾ ਤੇ ਬੜੀਆਂ ਭੈਣਾਂ ਨੇ ਬੜੀਆਂ ਬੜੀਆਂ ਭੈਣਾਂ ਨੇ ਪੁੱਛਿਆ ਸੀ ਵੀ ਕਵਰ ਕਿੱਥੋਂ ਲਏ ਤੁਸੀਂ ਬੜੇ ਪਿਆਰੇ ਲੱਗੇ ਆ।
ਬੜੀਆਂ।
ਬਾਹਰੋਂ ਵੀ ਇੱਕ ਅੱਧਾ ਫੋਨ ਆਇਆ ਸੀ ਉਹਨਾਂ ਨੇ ਵੀ ਪੁੱਛਿਆ ਸੀ ਵੀ ਕਵਰ ਕਿੱਥੋਂ ਮਿਲਦੇ ਆ। ਤੇ ਬੜੀ ਰਿਕੁਐਸਟ ਕੀਤੀ ਪਰ ਉਦੋਂ ਸਾਨੂੰ ਵੀ ਨਹੀਂ ਪਤਾ ਕਿਉਂਕਿ ਮੈਂ ਚਾਚੀ ਉਹਨਾਂ ਕੋਲ ਮੰਗਾਏ ਸੀ, ਉਹਨਾਂ ਦੇ ਬੇਟੀ ਦੇ ਸਹੁਰਿਆਂ ਤੋਂ ਮੰਗਾਏ ਸੀ।
ਚਾਚੀ ਹੋਣਾ
ਤੇ ਉਸ ਤੋਂ ਬਾਅਦ ਵਿੱਚ ਮੈਨੂੰ ਮਿਲੇ ਨਹੀਂ। ਤੇ ਉਹ ਭਾਜੀ ਇੱਕ ਦਿਨ ਆਏ ਸੀ ਵੇਚਣ ਚਾਦਰਾਂ ਤੇ ਇਹਨਾਂ ਨੇ ਦੱਸਿਆ ਸੀ ਆਂਦੇ ਵੀ ਮੰਜੀਆਂ ਦੇ ਕਵਰ ਵੀ ਹੈਗੇ। ਮੈਂ ਗੱਦਿਆਂ ਦੇ ਕਵਰ ਲਏ ਤੇ ਇਹ ਆਂਦੇ ਮੰਜੀਆਂ ਦੇ ਕਵਰ ਵੀ ਹੈਗੇ ਆ। ਫਿਰ ਇਹਨਾਂ ਨੂੰ ਕਿਹਾ ਸੀ ਵੀ ਜਿੱਦਣ ਆਓਗੇ ਉਦਣ ਲੈ ਕੇ ਆਇਓ। ਹੁਣ ਇਹਨਾਂ ਕੋ ਮੰਗਾਏ ਆ ਸਪੈਸ਼ਲ ਤੇ ਇੱਕ ਤੇ ਮੰਜੀਆਂ ਸਾਡੀਆਂ ਦੋ ਰਹਿੰਦੀਆਂ ਸੀ ਇੱਕ ਆਹ ਸਾਰੀ ਮੰਜੀ ਨੂੰ ਚੜਾਉਣਾ ਪਹਿਲਾਂ ਛੋਟੇ ਕਵਰ ਸੀ ਹੁਣ ਵੱਡੇ ਆਏ ਆ ਪੂਰੇ ਸਾਈਜ਼ ਦੇ।
ਪੈਂਦਾਂ ਜਿਹੜੀਆਂ ਵਾ ਉਹ ਅੱਗੇ ਛੱਡੀਆਂ ਇਹਨਾਂ ਦੀਆਂ ਪਰ ਹੁਣ ਆਂਦੇ ਵੀ ਪੈਂਦਾਂ ਵਾਲੇ ਵੀ ਨਾਲ ਹੀ ਆ ਵੀ ਪੂਰੀ ਤਾਂ ਪੂਰੀ ਮੰਜੀ ਜਿਹੜੀ ਕਵਰ ਹੋ
ਫੁੱਲ ਸਾਈਜ਼
ਪੂਰੀ ਮੰਜੀ ਹੋ ਜਾਊਗੀ ਕਵਰ ਵੀ ਜਿੱਦਾਂ ਗਰਮੀਆਂ 'ਚ ਵਿਛਣਾ ਹੋਏ ਰਾਤ ਨੂੰ ਬਹਿਣਾ ਹੋਏ ਤੇ ਫਿਰ ਮੱਛਰ ਨਹੀਂ ਲੜਦਾ ਕੱਪੜਾ ਵਿਛਾਉਣ ਦੀ ਲੋੜ ਨਹੀਂ ਪੈਂਦੀ।
ਜੂਗੀ। ਹਾਂ ਕਿਉਂਕਿ ਆਹ ਕੁੜੀ ਸਾਡੀ ਲੰਮੀ ਆ ਤੇ ਮਾਂ ਪੂਰੀ ਹੁੰਦੀ ਮੰਜੀ ਤੇ।
ਮੱਛਰ ਲੜਦਾ ਰਹਿੰਦਾ ਕਿਟਿਆਂ ਨੂੰ। ਤੇ ਹੁਣ ਭਾਜੀ ਵਿਖਾਓ ਕਵਰ
ਕਵਰ ਦੇ ਨਾਲ ਕੀ ਬੈੱਡ ਦੀਆਂ ਚਾਦਰਾਂ?
bed sheet ਹਾਂ ਕਿਹਾ ਸੀ ਮੈਂ।
ਪਹਿਲਾਂ ਪਹਿਲਾਂ ਦਿਖਾਵਾਂਗੇ ਤੁਹਾਨੂੰ ਮੰਜਿਆਂ ਤੇ ਠੀਕ ਹੈ ਜੀ?
ਹਾਂਜੀ।
ਠੀਕ ਹੈ ਜੀ। ਲਓ ਜੀ ਇਹ ਆ ਮੰਜਿਆਂ ਦੇ ਕਵਰ। ਪਹਿਲੇ ਜਿਹੜੇ ਕਵਰ ਸੀ ਉਹ ਹੁੰਦੇ ਸੀ ਛੋਟੇ। ਤੇ ਇਹਨਾਂ ਦਾ ਹੈਗਾ ਫੁੱਲ ਸਾਈਜ਼ ਤੇ ਇਹ ਹਾਂਜੀ ਇਹ ਜਿਹੜਾ ਦੋ ਮੰਜਾ ਇਹਦਾ ਥਾਨ ਹੁੰਦਾ ਵੇ।
ਇਹ ਮੈਂ ਕੱਟ ਕੇ ਨਾ ਤੇ ਦੋਵਾਂ ਮੰਜੀਆਂ ਦੇ ਕਵਰ ਬਣਾਏ ਆ। ਹਾਂਜੀ।
ਤੁਹਾਨੂੰ ਵਸਾ ਕੇ ਦਿਖਾ ਦਿੰਦੇ ਆ ਕਿ ਪਹਿਲਾਂ ਨਾਲ ਤਾਂ ਹੁਣ ਮੰਜਿਆਂ ਦਾ ਕਿੰਨਾ ਫਰਕ ਹੈਗਾ ਵੀ। ਪਹਿਲਾਂ ਜਿਹੜੀ ਪੁਆਂਦਾਂ ਉਹ ਨੰਗੀਆਂ ਰਹਿੰਦੀਆਂ ਸੀ ਇਹਨਾਂ ਨਾਲ ਜਿਹੜੀਆਂ ਪੁਆਂਦਾਂ ਵੀ ਪੂਰੀਆਂ ਕਵਰ ਹੋ ਗਈਆਂ ਫੜੋ ਭੈਣ ਜੀ ਇੱਕ ਵਾਰ ਵਸਾ ਕੇ ਦਿਖਾ ਦਿਓ ਇੱਧਰਲੇ ਸੀ
ਇਹ ਮੰਜਾ ਆ ਆ ਲੰਬੇ ਹਾਂਜੀ ਪੂਰੇ ਪੂਰੇ ਹੋ ਗਏ ਇੱਧਰ ਸੀਨ ਮਾਰ ਕੇ
ਇਹਨਾਂ ਨੂੰ ਕੋਈ ਖਿੱਚਣ ਦੀ ਲੋੜ ਨਹੀਂ ਪਏਗੀ ਤੁਹਾਨੂੰ। ਉਹ ਇਹ ਓਵਰ ਸਾਈਜ਼ ਹੈ।
ਹਾਂ।
ਤੇ ਹਾਂਜੀ, ਉਹ ਇਹ ਜਦੋਂ ਪਾਉਣਾ ਹੈ ਇਹ ਤੋਂ ਪਾਵਾਂ ਥਾਂ ਤੋਂ ਨਿਘਾ ਕੇ ਤੇ ਤੁਸੀਂ ਪਾਉਣਾ ਅੱਗੇ ਸਲਾਈਆਂ ਲਵਾ ਦਿਓ ਠੀਕ ਹੈ
ਤੇ ਇੱਧਰਲੀ ਸਾਈਡ ਨੂੰ ਏਦਾਂ ਸਟਿਚ ਵਾਲਾ ਹਨਾ ਜਿੰਨਾ ਮਰਜ਼ੀ ਖਿੱਚ ਕੇ ਹੋ ਸਕਦਾ ਹੈ। ਹਾਂਜੀ ਹਾਂਜੀ ਉਹ ਹਾਂਜੀ ਉਹ ਮੈਂ ਕਰ ਲਾਂਗੀ ਇਹ ਦੋ
ਇਹ ਵੀ ਦੋ ਬਣਦੇ ਆ।
ਇਹ ਹਜੇ ਦੋ ਹਾਂਜੀ ਇੱਥੇ ਦੋ
ਕਵਰ ਜੋੜਾ ਵਾ।
ਤੇ ਚਾਚੀ ਜੀ ਪਹੁੰਚ ਚੁੱਕੀ ਹੈ ਇਹਨੇ ਆਂਢ ਗੁਆਂਢ ਵੀ ਦੱਸਿਆ ਸਾਰਿਆਂ ਨੂੰ।
ਤੇ
ਮੈਂ ਪਿੰਡ ਮੰਮੀ ਨੂੰ ਫੋਨ ਕੀਤਾ ਸੀ ਤੇ ਉਹ ਆਂਦੇ ਸੀ
ਵਾਹ।
ਸਤਿ ਸ੍ਰੀ ਅਕਾਲ
ਇਹ ਰੰਗ
ਤੇ ਉਹਨਾਂ ਨੇ ਵੀ ਬੜੇ ਚਿਰ ਦਾ ਕਿਹਾ ਸੀ।
ਕੋਈ ਰਹਿ ਨਾ ਜਾਏ ਦੱਸਣ ਵਾਲਾ।
ਲਓ ਜੀ
ਉਹ ਆਂਦੇ ਸੀ ਵੀ ਮੇਰੇ ਲਈ ਵੀ ਜੋੜਾ ਲੈ ਕੇ ਰੱਖਿਓ।
ਮਾਂ ਦਾ ਫਿਕਰ ਸਾਰਿਆਂ ਨੂੰ ਪਹਿਲਾਂ ਵਾ ਤੇ।
ਰੰਗ ਇਹਦੇ ਇਹੋ ਜਿਹੇ
ਤੇ ਫਿਕਰ ਤੇ ਹੁੰਦਾ ਹੀ ਆ ਫਿਰ
ਤੇ ਮਾਂ ਨੂੰ ਤੇ ਫਿਕਰ ਹੁੰਦਾ ਹੀ।
ਆਉਂਦੇ ਆ
ਮੇਰਾ ਨਹੀਂ ਨਾ ਫਿਕਰ ਮੇਰਾ ਉਧਰ ਰੁਮਾਲ ਵੀ ਨਹੀਂ ਲਿਆ ਨੇ
ਤੁਹਾਡੇ ਲਈ ਸਪੈਸ਼ਲ ਵੱਖਰੀ ਸ਼ੋਪਿੰਗ ਕਰਨ ਜਾਣਾ ਵਾ ਵੇ ਮੇਰੇ ਤੇ ਕਸੂਰ ਨਾ ਕੱਢੋ।
ਉਹ ਦਿਨ ਕਿੱਧਰ ਆਉਣਾ ਵਾ?
ਐਵੇਂ ਉਹ ਦਿਨ ਅੱਗੇ ਆਇਆ ਨਹੀਂ ਉਦੋਂ।
ਉਹ ਦਿਨ ਡੁੱਬਾ।
ਇੱਕ ਵਾਰੀ ਆਇਆ ਸੀ ਇਹਨਾਂ ਦੀ ਕੱਲਿਆਂ ਦੀ ਸ਼ੋਪਿੰਗ ਕੀਤੀ ਸੀ, ਮੈਨੂੰ ਕੋਈ ਇਹ ਨਾ ਕਹੇ ਵੀ ਮੈਂ ਕੱਲੀ ਦੀ ਸ਼ੋਪਿੰਗ ਕਰ ਲਈ ਆ।
ਜਿੱਦਣ ਆਇਆ ਕੁੱਬਾ
ਇਹਨਾਂ ਦੀ ਵੱਖਰੀ ਕਰਵਾਈ ਸੀ ਤੇ ਹੁਣ ਫੇਰ।
ਉਹ ਕਿਸੇ ਨੇ ਕਰਵਾਈ ਤੂੰ ਥੋੜਾ ਕਰਵਾਈ।
ਪਰ ਕੀਤੀ ਤੇ ਹੈ ਕਿ ਨਹੀਂ ਕਿਸੇ ਨੇ ਕਰਵਾਈ ਸੀ ਆਹੋ
ਨਹੀਂ ਤੈਨੂੰ ਉਦੋਂ ਐਡੀ ਸੋਹਣੀ ਟੀ-ਸ਼ਰਟ ਲੈ ਕੇ ਦਿੱਤੀ। ਤੂੰ ਆਪੇ ਹੀ ਛੱਡ ਕੇ ਆਇਆ
ਆਪਣੇ ਆਪਣੇ ਸੂਟ 6-6 ਤੇ ਮੇਰੀ ਇੱਕ ਟੀ-ਸ਼ਰਟ ਮੈਂ ਪਰ ਗੁੱਸੇ ਨਾਲ ਛੱਡ ਕੇ ਆ ਗਿਆ।
ਸਾਰਿਆਂ ਨੇ ਪਸੰਦ ਕੀਤੀ ਸੀ ਤੁਸੀਂ ਇੱਕ ਵੀ ਨਹੀਂ ਲਈ ਆਏ ਹੋਏ। ਚਾਚੀ ਕਿਸੇ ਦਿਨ ਜਾਣਾ ਵਾ ਅਸੀਂ ਦੋਵਾਂ ਜਾਣੀਆਂ ਨੇ।
ਜਾਣਾ
ਨੰਬਰ ਤੇ ਇਹਨਾਂ ਦਾ ਪਤਾ ਹੀ ਆ।
ਆਹ।
ਦੋ ਦਰਜਨਾਂ ਬਣਾ ਲਿਆਉਣੀਆਂ
ਰੇੜੀ ਤੋਂ ਚੁੱਕ ਲੈਣੇ ਗਏ
ਇਹਦੀਆਂ ਵੀ ਲੈਣੀਆਂ ਚਾਚੇ ਦੀਆਂ ਵੀ
ਦੋ-
ਆਪਣੇ
ਲੈਣੀਆਂ
ਦੋ ਦਰਜਨਾਂ ਇਹਨਾਂ ਦੇ ਸੂਟ ਬਣਾ ਕੇ ਲਿਆਉਣੇ ਚਾਚੇ
ਸ਼ੋਪਾਂ ਤੋਂ।
ਹੋਰ ਬਸ ਬਸ ਲਿਆਉਣੇ ਲਿਆਉਣੇ।
ਭਤੀਜੇ ਦੇ।
ਚਲੋ।
ਹਾਂ
ਹੁਣ ਬੈੱਡ ਸ਼ੀਟਾਂ ਵੇਖਣੀਆਂ ਜੀ।
ਤੇ ਨਹੀਂ ਆਹ ਤੇ ਖਾ ਲਓ ਪਹਿਲਾਂ।
ਲਓ ਲਓ
ਆ ਚਾਰ ਕਵਰ।
ਕਿੰਨੇ ਕਵਰ ਲੈਣੇ?
ਲਓ ਜੀ ਹਾਂਜੀ, ਇਹਦੇ ਚਾਰ ਪੰਜ ਕਲਰ ਜ਼ਿਆਦੇ ਇਹਦੇ ਨਾਲ ਦੇ ਆ ਰਹੇ ਆ
ਆ ਦੋ ਸੇਮ ਆ ਇੱਕ ਮੰਮੀ ਉਹਨਾਂ ਨੂੰ ਦੇ ਦਾਂਗੇ ਤੇ ਇੱਕ ਆਪ ਹੁਣ ਰੱਖ ਲਾਂਗੇ।
ਹਾਂਜੀ ਇੱਕ ਇੱਕ ਆਹ ਕਲਰ ਜੀ।
ਉਹਨਾਂ ਨੇ ਜੋੜਾ ਇੱਕ ਮੰਗਾਇਆ ਸੀ ਆਂਦੇ ਸੀ ਇੱਕ ਜੋੜਾ ਸਾਨੂੰ ਲਿਆ ਦਿਓ।
ਹਾਂਜੀ ਬਾਕੀ ਇਹਦੇ ਵਿੱਚ ਪਹਿਲਾਂ ਛੋਟੇ ਹੁੰਦੇ ਸੀ ਉਹਨਾਂ ਦਾ ਕੋਈ ਫਾਇਦਾ ਨਹੀਂ ਉਹ ਤਾਂ ਪਵਾਂਦਾਂ ਨੰਗੀਆਂ ਰਹਿ ਜਾਂਦੀਆਂ ਸੀ। ਇਹ ਹੈਗੇ ਆ, ਮਹਿੰਗੇ ਆ ਪਰ ਕਵਰਿੰਗ ਪੂਰੀ ਕਰਨਗੇ ਤਾਂ ਫਾਇਦਾ ਵੀ ਇਹਨਾਂ ਦਾ ਹੈਗਾ ਜੀ। ਹਾਂਜੀ
ਮਹਿੰਗੇ ਤੇ ਕੋਈ ਨਹੀਂ ਅਸੀਂ ਵੇਖ ਲਾਂਗੇ ਕਿੰਨੇ ਕੁ ਮਹਿੰਗੇ ਆ।
ਹਾਂਜੀ
ਮਹਿੰਗੇ ਤੇ ਕਰ ਲੈਣਾ ਰੇਟ ਹੁਣੇ ਹੀ।
ਕਰ ਲਾਂਗੇ ਹਿਸਾਬ ਕਿਤਾਬ ਮਹਿੰਗਿਆਂ ਦਾ।
ਹਾਂਜੀ
ਬਸ ਇਹ ਆ ਵੀ ਮੰਜੀਆਂ ਕਵਰ ਹੋਏ ਨਾ ਮੰਜੀਆਂ ਕਵਰ ਹੋਣ ਨਾ ਸੋਹਣੇ ਲੱਗਦੇ ਫਿਰ ਚਾਦਰ ਵਿਛਾਉਣ ਦੀ ਲੋੜ ਨਹੀਂ ਪਈ।
ਹਾਂਜੀ ਹਾਂਜੀ ਉਹ ਉਹ ਤੁਹਾਨੂੰ ਖਿੱਚ ਕੇ ਪਵਾਂਦਾ ਦਾ ਵੀ ਕਰਨੇ ਪੈਂਦੇ ਸੀ ਇਹਨਾਂ ਨੂੰ ਖਿੱਚਣ ਦੀ ਵੀ ਕੋਈ ਜ਼ਰੂਰਤ ਨਹੀਂ ਪਏਗੀ
ਹਾਂਜੀ ਹਾਂਜੀ। ਉਹ ਮੈਂ ਦੋ ਹਿੱਸੇ ਕੀਤੇ ਸੀ ਪਰ ਇੱਥੋਂ ਤੱਕ ਕਵਰ ਹੋ ਗਏ ਸੀ।
ਹੂੰ
ਹੁਣ ਮੈਂ ਕਿਹਾ ਇਹਨਾਂ ਦੇ ਵਿੱਚ ਛੇਕ ਛੇਕ ਹੋ ਗਿਆ ਕੁਛ ਤੇ ਕੁਛ ਦੁਬਾਰਾ ਉ- ਉੱਤੋਂ ਦੀ ਹਨਾ ਚੜ ਜਾਣਗੇ ਥੋੜੀ ਹੋਰ ਸੇਫਟੀ ਹੋ ਜਾਏਗੀ ਇਹਨਾਂ ਦੀ।
ਇਹਦੇ ਉੱਤੋਂ ਦੀ ਚੜ ਜਾਣਗੇ।
ਸਾਲ ਹੋ ਗਿਆ ਨਾ ਚਾਚੀ?
ਆ ਪਿਛਲੀਆਂ
ਆਹੋ।
ਚਾਚੀ ਉਹਨਾਂ ਕੋ ਮੰਗਾਏ ਸੀ ਉਹਨਾਂ ਦੀ ਬੇਟੀ ਕੋ
ਗਰਮੀਆਂ 'ਚ ਚੜਾਏ ਸੀ। ਪਿਛਲੀਆਂ ਗਰਮੀਆਂ 'ਚ ਚੜਾਏ ਸੀ ਸਾਲ ਹੋ ਗਿਆ।
ਪਿਛਲੀਆਂ ਗਰਮੀਆਂ ਚ ਸਾਲ ਹੋ ਗਿਆ।
ਤੇ ਇੱਕ ਇਹ ਆ ਵੀ ਮੰਜੀ ਧੁੱਪ ਵਧੀਆ ਜਾਂਦੀ ਆ ਉੱਤੇ ਸਰਫ ਸੁੱਟੋ ਬਰੱਸ਼ ਮਾਰੋ ਤੇ ਬੜੀ ਵਧੀਆ ਧੁੱਪ ਜਾਂਦੀ ਆ।
ਹੂੰ ਚਲੋ।
ਤੇ ਹੁਣ ਇਹ ਕਵਰ ਹੋ ਗਏ ਕੰਪਲੀਟ ਜਿੰਨੇ ਤੁਹਾਨੂੰ ਕਿਹਾ ਸੀ ਓਨੇ ਲੈ ਤੇ ਨਾ।
ਹਾਂਜੀ।
ਹਾਂਜੀ ਚਾਰ ਜੋੜੇ ਮੈਂ ਮੰਗਾਏ ਸੀ।
ਚਾਰ ਆ, ਚਾਰ ਦੇ ਤੇ ਇੱਕ ਪੰਜਵਾਂ ਤੁਹਾਡੇ ਗੁਆਂਢੀ ਨੂੰ ਦੇ ਦਿੱਤਾ ਸੀ।
ਹਾਂਜੀ ਹਾਂਜੀ। ਉਹ ਪਹਿਲਾਂ? ਅੱਛਾ
ਉਹ ਹਾਂਜੀ
ਉਹ ਕੱਲ੍ਹ ਹੀ ਲੈ ਜਾਣੇ
ਅੱਛਾ ਠੀਕ ਆ।
ਉਹ ਦੇ ਦਿੱਤਾ ਸੀ
ਆ ਵੀ ਕਲਰ ਸੋਹਣਾ।
ਹਾਂ ਕਲਰ ਸੋਹਣੇ ਆ ਰੰਗ ਸਾਰੇ ਸੋਹਣੇ ਆ।
ਰੰਗ ਸਾਰੇ ਸੋਹਣੇ ਆ ਚਲੋ। ਹਨਾ ਥੋੜੇ ਬਹੁਤੇ ਮੈਲੇ ਵੀ ਹੋਣ ਤੇ ਪਤਾ ਨਹੀਂ ਲੱਗਦਾ।
ਪੈਰ ਥੋੜੇ
ਆਹ ਹੁਣ ਨਾ ਜ਼ਿਆਦਾ ਪੁਰਾਣੇ ਹੋ ਗਏ ਨਾ ਪਹਿਲਾਂ ਤਾਂ ਸਰਫ ਨਾਲ ਮੈਂ ਧੋ ਦਿੰਦੀ ਹੁੰਦੀ ਨਿਖੜ ਜਾਂਦੇ ਹੁੰਦੇ ਸੀ ਹੁਣ ਇੰਨੇ ਜ਼ਿਆਦਾ ਪੁਰਾਣੇ ਹੋ ਗਏ ਵੀ ਦਾਗ ਪੱਕੇ ਹੋ ਗਏ ਆ।
ਸਾਲ ਬਾਅਦ ਤੇ ਆਪ ਵੀ ਕੱਪੜੇ ਲਈਦੇ ਆ ਤੇ ਮੰਜਿਆਂ ਨੂੰ ਵੀ ਲੈਤੇ ਆ।
ਆਹੋ ਸਾਲ ਸਾਲ ਹੋ ਗਿਆ ਫਿਰ ਵੀ ਬੜੀ ਬਹਾਦਰੀ ਆ ਵੀ ਸਾਲ ਕੱਢ ਗਈਆਂ ਮੰਜੀਆਂ।
ਉਹ ਸਾਰਾ ਦਿਨ ਧੁੱਪੇ ਵੀ ਡਿੱਠੀਆਂ ਰਹਿੰਦੀਆਂ
ਹਾਂ।
ਧੁੱਪੇ ਵੀ ਕਈ ਵਾਰੀ ਰਹਿੰਦੀਆਂ ਸਾਰਾ ਸਾਰਾ ਦਿਨ।
ਤੇ ਉੱਤੇ ਵੀ
ਇਹ ਮੇਰੇ ਖਿਆਲ ਇਹ ਤੁਹਾਨੂੰ ਉੱਤੇ ਮੰਜਿਆਂ ਤੇ ਨਹੀਂ ਧੋਣੇ ਪੈਣ ਕਰਨਗੇ ਕਿਉਂਕਿ ਲੂਜ ਅਗਰ ਲਾਗ ਵੀ ਹੋ ਸਕਦੀ
ਲੱਥ ਜਾਣੇ ਹਾਂ।
ਲੱਥ ਆਹੋ ਲੱਥ ਵੀ ਸਕਦੇ ਆ।
ਇਹ ਸੀਤੇ ਆ ਨਾ ਅੱਗੇ ਇਹ ਨਿੱਕੇ ਸੀਤੇ ਆ।
ਹਾਂਜੀ।
ਇਹ ਤੁਸੀਂ ਖਿੱਚ ਕੇ ਤੁਸੀਂ ਥੋੜਾ ਔਖੇ ਜਾ ਉਹ ਉਹ ਅ, ਬਿਲਕੁਲ ਲੂਜ ਹੋਣੇ ਜਦੋਂ ਮਰਜ਼ੀ ਲਾ ਲਓ ਬਸਰਾਵਾਂ ਤੋਂ
ਤੇ ਇਹ ਵੀਰ ਹੁਣੀ ਹੈਗੇ ਆ ਕਿ ਕਿਹੜੇ ਪਿੰਡ ਤੋਂ? ਬਸਰਾਵਾਂ ਸਾਡੇ ਲਾਗੇ ਕਾਦੀਆਂ ਦੇ ਆ। ਤੇ ਜੇ ਕੋਈ ਭੈਣ ਭਰਾ ਲਾਗੇ ਚਾਗੇ ਦਾ ਹੋਇਆ ਤੇ ਹਨਾ ਉਹਨਾਂ ਨੇ ਮੰਗਾਉਣੇ ਹੋਣ ਤੇ ਕਰ ਦੋਗੇ ਹਨਾ ਭੇਜ ਦੋਗੇ ਘਰ ਆਪ ਜਾ ਕੇ ਫੜਾ ਆਉਂਦੇ ਆ।
ਹਾਂਜੀ ਮੰਗਾਉਣੇ
ਹਾਂ ਦੇਵਾਂਗੇ ਲਾਗ ਲੋਕਲ ਏਰੀਆ 98553 00769 ਛੇ ਤੇ ਨੌ ਉਣੱਤਰ
ਤੇ ਨੰਬਰ ਆਪਣਾ ਤੁਸੀਂ ਬੋਲ ਦਿਓ ਵੀਡੀਓ 'ਚ। 69 ਕਿੰਨੇ ਹੁੰਦੇ ਆ? 6 9 98
ਛੇ ਤੇ ਨੌ ਉਣੱਤਰ। ਆਹੋ ਇਹ ਬੜਾ ਭੁਲੇਖਾ ਪੈਂਦਾ।
98553 00769 ਪਿੰਡ ਬਸਰਾਵਾਂ ਹਰਚੋਵਾਲ ਦੇ ਲਾਗੇ।
ਹਾਂਜੀ ਤੇ
ਇੱਕ 69 ਇੱਕ 69 ਹਨਾ ਇਹਨਾਂ ਚੀਜ਼ਾਂ ਦਾ ਬੜਾ ਭੁਲੇਖਾ ਪੈਂਦਾ।
ਹਾਂ ਮੈਂ ਇਹ ਕਹਿਣਾ ਵੀ ਜੇ ਕਿਸੇ ਭੈਣ ਭਰਾ ਕੋਲ ਨੇੜੇ ਜਿਹੜੇ ਨੇੜੇ ਦਾ ਹੋਵੇ ਹਨਾ ਤੇ ਇਹਨਾਂ ਨੂੰ ਫੋਨ ਕਰ ਦਿਓ ਇਹ ਪਹੁੰਚਾ ਦੇਣਗੇ ਤੁਹਾਡੇ ਤੱਕ ਹਨਾ ਆਪ ਲਿਆ ਕੇ ਆ ਜਾਣਗੇ।
ਹਾਂਜੀ।
ਹਾਂਜੀ
ਇਹ ਵੀ ਸਪੈਸ਼ਲ ਤਾਂ ਹੀ ਵੀ ਬਹੁਤ ਭੈਣਾਂ ਨੇ ਮੰਗ ਕੀਤੀ ਉਦੋਂ ਕਵਰਾਂ ਦੀ ਤਾਂ ਕਰਕੇ ਅਸੀਂ ਆਖਿਆ ਵੀ ਚਲੋ ਜੇ ਹੁਣ ਸਾਨੂੰ ਮਿਲੇ ਆ ਤਾਂ ਅਸੀਂ ਆਨੇ ਆ ਵੀ ਹੋਰ ਵੀ ਜੇ ਕਿਸੇ ਨੂੰ ਲੋੜ ਆ।
ਤੇ
ਹਾਂ, ਦਵਾਂਗੇ ਵੀ ਤੇ ਹੋਲ ਤੁਹਾਡੇ ਹੋਲ ਹੋਲਸੇਲ ਰੇਟ ਤੇ
ਤੇ
ਹੋਲਸੇਲ ਰੇਟਾਂ ਤੇ ਹਾਂ ਚਲੋ ਵਧੀਆ ਗੱਲ ਵਾ ਹਨਾ ਤੇ ਜੇ ਕਿਸੇ ਨੂੰ ਲੋੜ ਹੋਵੇ ਤੇ ਫੋਨ ਕਰਕੇ ਪੁੱਛ ਲਿਓ ਹਨਾ ਜੇ ਦੂਰ ਦਾ ਹੋਇਆ ਉਹਦੇ ਕਹਿ ਨਹੀਂ ਸਕਦੇ ਬਾਕੀ ਨੇੜੇ ਨੇੜੇ ਤੇ ਚਲੇ ਜਾਂਦੇ ਭਾਜੀ ਹੁਣੀ।
ਹੁਣ ਤੁਹਾਨੂੰ ਰੇਟ ਹਾਂਜੀ ਦੂਰ ਦਾ ਹੋਣ ਤੇ ਜ਼ਿਆਦਾ ਸਮਾਨ ਲੈਣਗੇ ਤਾਂ ਉਹ ਵੀ ਉਹ ਵੀ ਆਪਾਂ
ਹਾਂ ਵੀ ਜੇ ਜ਼ਿਆਦਾ ਸੇਲ ਕਰਾਉਣੀ ਹੋਏ ਹਨਾ ਤੇ ਲ- ਆਂਢ ਗੁਆਂਢ ਕਿਸੇ ਨੂੰ ਪੁੱਛ ਲਿਓ ਜੇ ਜ਼ਿਆਦਾ ਲੈਣੇ ਹੋਣ ਤੇ ਫਿਰ ਚਲੋ ਦੂਰ ਵੀ ਜਾ ਨੇੜੇ ਵੀ ਜਾ ਆਉਣਗੇ ਕੰਮ ਦੇ
ਹਾਂਜੀ ਜਦੋਂ ਘੱਟ ਤੋਂ ਤੁਹਾਨੂੰ
ਬੜੇ ਲੋਕਾਂ ਲੈਣੇ ਨੇ ਸਾਰੇ
ਹਿਸਾਬ ਨਾਲ।
ਹੂੰ
ਪੁੱਛਦੇ ਰਹਿੰਦੇ ਆ।
ਹਾਂ ਬੜੇ ਪੁੱਛਦੇ ਰਹਿੰਦੇ।
ਹਾਂ ਚਲੋ ਕੋਈ ਨਹੀਂ
ਨਾਲੇ ਇਹਨਾਂ ਦਾ ਸੋਹਣੀਆਂ ਬੜੀਆਂ ਲੱਗਦੀਆਂ ਮੰਜੀਆਂ ਏਦਾਂ ਵਿਛੀਆਂ ਨਾ ਸੋਹਣੀਆਂ ਬੜੀਆਂ ਲੱਗਦੀਆਂ।
ਅਜੇ ਉਹ ਮਗਰਲੇ ਘਰ ਜਿਹੜੇ ਨੇ ਉਹ ਵੀ ਪੁੱਛਦੇ ਹਨ
ਵਧੀਆ ਲੱਗਦੀਆਂ।
ਹਾਂਜੀ।
ਉਹ ਆਂਹਦੇ ਮੰਗਾ ਦੋ ਇੱਕ ਤੁਹਾਡੀ
ਲੋੜ ਨਹੀਂ
ਜਿਹੜਾ ਵੀਡੀਓ ਵੇਖ ਕੇ ਆਏਗਾ ਉਹਨਾਂ ਨੂੰ ਕੰਟਰੋਲ ਰੇਟ ਤੇ ਮਿਲ ਜੂਗਾ
ਕੁੜੀ ਬਾਹਰ ਚੱਲ ਗਈ ਹੈ।
ਆ ਲਓ ਹੋਰ ਲਓ ਜੀ ਫਾਇਦਾ ਹੋ ਗਿਆ ਜੇ।
ਜਿਹੜਾ ਵੀਡੀਓ ਵੇਖ ਕੇ ਆਊਗਾ
ਆਹ
ਜਿਹੜਾ ਵੀਡੀਓ ਵੇਖ ਕੇ ਮੈਸੇਜ ਕਰੂਗਾ।
ਤਾਂ ਇਹਨਾਂ ਦੇ ਪੇਜ ਨੂੰ ਲਾਈਕ ਕਰੋ ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਜਿਹੜਾ ਨਹੀਂ ਕੀਤਾ ਜੀ
ਵਾਹ ਵਾਹ ਵਾਹ। ਵੇਖ ਲਓ।
thank you
ਤੇ ਬਾਕੀ ਜਿਹੜਾ ਵੀਡੀਓ ਵੇਖ ਕੇ ਆਏਗਾ ਉਹਨਾਂ ਨੂੰ ਕੰਟਰੋਲ ਰੇਟ ਤੇ ਦਿੱਤਾ ਜਾਊਗਾ
ਚਲੋ। ਚਲੋ ਅਹ ਦਿਖਾਇਓ ਉਹਨੂੰ।
ਤੁਹਾਨੂੰ ਬੈੱਡ ਸ਼ੀਟਾਂ ਵਿਖਾ ਦਿਓ।
ਬੈੱਡ ਸ਼ੀਟਾਂ।
ਬੈੱਡ ਦੀਆਂ ਸ਼ੀਟਾਂ ਲੈਣ ਵਾਲੀਆਂ ਬੈੱਡ ਦੀਆਂ ਸ਼ੀਟਾਂ ਆਓ ਇਹ ਕਿੱਦਾਂ ਦੋਵੇਂ ਲੱਗੇ ਈ ਓ
ਇੱਧਰ ਵੇਖ ਲਓ ਕੀ ਆਂਦੇ ਹੁੰਦੇ ਸਿਆਣੇ ਵੀ ਹਾਣ ਨੂੰ ਹਾਣ ਪਿਆਰਾ। ਉਹ ਸਾਡੇ ਨਾਲ ਨਹੀਂ ਖੇਡਦਾ ਤੇ ਸ਼ੈਰੀ ਨਾਲ ਖੇਡਦਾ ਵਾ।
ਹਾਂਜੀ ਹਾਂਜੀ ਡਬਲ ਬੈੱਡ
ਸ਼ੈਰੀ ਜਦੋਂ ਸਕੂਲੋਂ ਆਉਂਦਾ ਬਸ ਆਉਂਦਿਆਂ ਦੇ ਪੈਰਾਂ 'ਚ ਲੇਟਣ ਲੱਗ ਪੈਂਦਾ ਵਾ ਤੇ ਇਹ ਵੀ ਨਾਲ ਪੂਰਾ ਉਹਦੇ ਮਸਤੀ ਕਰਦਾ ਵਾ।
ਲਓ ਜੀ ਇਹ ਹੈਗੀ ਨਾਰਮਲ ਚਾਦਰ ਜਿਹੜੀ ਪਿੰਡਾਂ 'ਚ ਆਮ ਚੱਲਦੀ ਹੈ।
ਹਾਂ ਨਹੀਂ ਵਧੀਆ ਵਿਖਾ।
ਮੈਂ ਦਿਖਾ ਸਾਰੀ ਦਿਖਾ ਦੇਣਾ ਇਹ ਹੈਗੀ ਹੈ 300 ਦੀ ਚਾਦਰ ਤੇ 500 ਦੀ ਦੋ ਚਾਦਰਾਂ।
500 ਦੀਆਂ ਦੋ 300 ਦੀ ਇੱਕ।
ਹਾਂਜੀ। ਰੰਗ ਤੁਹਾਨੂੰ ਦਿਖਾ ਦੇਣਾ ਮੈਂ ਆਹ ਨਾਰਮਲ ਕਾਟਨ ਹੁੰਦੀ ਹਾਂਜੀ
ਕਾਟਨ ਦੀਆਂ ਹੁੰਦੀਆਂ ਇਹ?
ਤਿਲਕਦੀਆਂ ਨੀ ਜਿਹੜੀਆਂ।
ਸਿਲਕ ਦੀਆਂ?
ਹਾਂਜੀ ਇਹ ਇੱਥੇ ਰੰਗ ਬਹੁਤ ਜ਼ਿਆਦੇ ਆ
ਤਿਲਕ ਜਾਂਦੀ ਆ ਨਾ ਉੱਤੋਂ।
ਤਿਲਕ ਜਾਂਦੀਆਂ ਹਾਂ ਤਿਲਕ ਦੀਆਂ ਤੇ ਹੈਗੀਆਂ
300 ਦੀ ਇੱਕ ਤੇ 500 ਦੀ ਦੋ ਹੋ ਜਾਣਗੇ ਰੰਗ ਇੱਥੇ ਕਾਫੀ ਹੈਗੇ ਆ ਠੀਕ ਹੈ ਜੀ।
ਵੇਖ ਲਓ ਕਲਰ ਆਪਣੀ ਪਸੰਦ ਦੇ।
ਮਨਤ ਨੂੰ ਵੀ ਬੁਲਾਉਣਾ ਸੀ।
ਮੈਂ ਤਾਂ ਤੁਹਾਨੂੰ ਕਹਿਣੀ ਆਪਣੇ ਬੈੱਡ ਤੇ ਜਿਹੜੀ ਚਾਦਰ ਵਿਛਾਉਣੀ ਆਪਣੀ ਪਸੰਦ ਦੇ ਕਲਰ ਵੇਖ ਲਓ।
ਮੈਨੂੰ ਵੀ ਪੁੱਛ ਲਓ ਕੋਈ।
ਹਾਂਜੀ ਹਾਂਜੀ।
ਹੈਂ
ਮੇਰਾ ਕੋਈ ਰੰਗ ਰੁੰਗ ਪੁੱਛ ਲਓ ਵੀ ਕਿਹੜਾ ਪਸੰਦ ਆ।
ਕਰੋ ਕਰੋ ਤੁਸੀਂ ਵੀ ਤੁਸੀਂ ਆਪਣੇ ਬੈੱਡ ਦੀ ਚਾਦਰ ਪਸੰਦ ਕਰ ਲਓ ਮੈਂ ਤੇ ਆਹ ਕੱਢੀ ਇੱਕ
ਮੈਨੂੰ ਕੋਈ ਪੁੱਛਦਾ ਹੀ ਨਹੀਂ।
ਇਹ ਮੈਂ ਇਹ ਦਿਖਾ ਦਵਾਂ ਵੱਧ ਇਹਨਾਂ ਤੋਂ ਵੇਖ ਲਓ ਪਹਿਲਾਂ ਇਹ ਅਪਗ੍ਰੇਡ ਵਾਲੀਆਂ ਤੇ ਹੋਰ ਵੀ ਲੈ
ਵੇਖੋ ਤੁਸੀਂ ਕਲਰ ਜਿਹੜੇ ਜਿਹੜੇ ਪਸੰਦ ਆ।
ਹਾਂਜੀ ਕੈਮਰਾ ਹੋਰ ਕਿਸੇ ਨੂੰ ਕੋਲ
ਇਹ ਕਿੰਨੀਆਂ ਦੱਸਿਆ ਜੇ ਪੰਜ ਸੌ ਦੀਆਂ ਦੋ?
ਹਾਂਜੀ 300 ਦੀ ਇੱਕ ਤੇ 500 ਦੀ ਦੋ।
ਤਿੰਨ
ਸਾਰੀ ਜਿਹੜੀ ਮਰਜ਼ੀ ਲੈ ਲਓ ਹਨਾ
ਮਤਲਬ ਕਿ ਇਹ ਬੈੱਡ ਤੇ ਕਾਟਨ ਦੀ ਆ?
ਡਬਲ ਬੈੱਡ ਦੀ ਨਾਲ ਦੋ ਸਰ੍ਹਾਣੀਆਂ ਹਾਂਜੀ।
ਇਹ ਥੋੜੀ ਤਿਲਕਣੀ ਆ
ਉਹ ਤਾਂ ਹੈ ਪਰ ਮੈਂ ਕਿਹਾ ਤਿਲਕੇ ਜੀ
ਇਹ ਤੁਸੀਂ ਮਹਿੰਗੀ ਲੈਣੀ ਤਾਂ ਆ ਲਓ 500 ਦੀ ਰੇਟ।
ਜਿਹੜੀਆਂ ਤਿਲਕਣ ਵਾਲੀਆਂ ਤੇ ਅੱਗੇ ਵੀ ਹੈਗੀਆਂ ਵਾ ਜਦੋਂ
ਹੈਗੀਆਂ ਨਾ ਉਹ।
ਪਰ ਜ਼ਿਆਦਾ ਇਹੋ ਚੱਲਦੀਆਂ ਪਰ ਤੁਹਾਨੂੰ ਦੂਜੀਆਂ ਵੀ ਦਿਖਾ ਦਿੰਦਾ
ਬਈਏ ਨਾ ਉਹ ਬੈੱਡ ਤੇ ਕੱਟ ਚਾਦਰ ਇਕੱਠੀ ਹੋ ਜਾਂਦੀ
ਇਹ ਆ ਗਈਆਂ ਜੀ ਹੁਣ 500 ਦੀ ਰੇਂਜ 'ਚ। 500 ਦੀ ਇੱਕ?
ਇਹ ਪੰਜ 500 ਦੀ ਇੱਕ ਹਾਂਜੀ।
ਇਹ ਕੀ ਫਰਕ ਹੈ ਕੱਪੜੇ ਦਾ?
ਇਹ ਕੱਪੜੇ ਦਾ ਬਹੁਤ ਜ਼ਿਆਦਾ ਫਰਕ ਹੈ ਜੀ ਹਾਂਜੀ
ਅੱਛਾ ਆ ਇਹਨਾਂ ਦੇ ਡਿਜ਼ਾਈਨ ਆ ਉੱਪਰ ਇਦਾਂ ਦੀਆਂ।
ਹਾਂਜੀ ਹਾਂਜੀ।
ਇਹ
ਉਹ
ਹਾਏ ਹਾਏ
ਉੱਪਰ ਹੀ ਡਿਜ਼ਾਈਨ ਲੱਗਾ। ਉੱਪਰ ਹੀ ਡਿਜ਼ਾਈਨ ਲੱਗਾ ਇਹ ਸੋਫਾ ਸੈੱਟ ਹੈ ਇਹ ਨਾਲ ਸਰ੍ਹਾਣੇ ਡਬਲ ਬੈੱਡ ਦੀਆਂ ਇਹ ਦਿਖਾਉਣਾ ਤੁਹਾਨੂੰ ਇੱਕ ਮਿੰਟ ਆਓ।
ਹਾਂ ਉੱਪਰ ਇਦਾਂ ਦੀਆਂ ਇਦਾਂ ਦੀਆਂ ਵਿਛਣਗੀਆਂ। ਨਾਲ ਸਰ੍ਹਾਣੇ ਇਹਨਾਂ ਦੇ? ਡਬਲ ਬੈੱਡ ਦੀਆਂ ਚਾਦਰਾਂ ਨਾਲ ਸਰਾਣੇ ਚਲੋ ਹਾਂ ਜੀ ਵੇਖ ਲਈਆਂ।
ਵੇਖ ਲਈਏ ਜੀ ਇਹ ਤੋਂ ਉੱਪ- ਇਹਦੀ ਅਪਗ੍ਰੇਡ ਲੈਣਾ ਤਾਂ ਉਹ ਵੀ ਹੈਗੀਆਂ ਜੀ।
ਇਹ ਤੋਂ ਉੱਪਰ ਰੇਟ ਵਾਲੀਆਂ ਹੈਗੀਆਂ।
ਹਾਂਜੀ ਇੱਕ ਮਿੰਟ
ਆ ਵੀ ਦਿਖਾ ਦੋ
ਇਹ ਸੋਫੇ
ਸ਼ਰੀ ਪੁੱਤ ਪਰਾਂ ਆ ਤੂੰ।
ਪਤਾ ਨਹੀਂ ਇਹ ਜੀ ਆਹ ਜੀ 800 ਦੀ ਰੇਂਜ ਚ
ਅੱਛਾ ਇਹ 8-800 ਵਾਲੀਆਂ।
800 ਦੀ ਰੇਂਜ ਚ ਹਾਂਜੀ।
Jeetan ਵੀ ਸੋਹਣੀ ਹੈ।
ਹਾਂ ਆ ਵੀ ਸੋਹਣੀ ਤਾਂ ਆ ਵੀ ਸੋਹਣੀ ਲੱਗਣ ਦੀ ਆ ਨਾ।
ਹਾਂ
ਹੂੰ
ਚਾਦਰਾਂ ਸਾਰੀਆਂ ਸੋਹਣੀਆਂ
ਚਾਦਰਾਂ ਸਾਰੀਆਂ ਸੋਹਣੀਆਂ ਜਿੱਦਾਂ ਸੂਟਾਂ ਦੀ ਦੁਕਾਨ 'ਚ ਵੜ ਗਿਆ ਤੇ ਸੂਟ ਸਾਰੇ ਸੋਹਣੇ ਲੱਗਣ ਡੇ ਵੀ ਇੱਧਰ ਹੁਣ ਚਾਦਰਾਂ ਸਾਰੀਆਂ ਸੋਹਣੀਆਂ ਲੱਗਣ ਡੇ ਪਈਆਂ।
ਲਓ ਜੀ। ਸਾਰੇ ਵੈਰਾਈਟੀ ਤੁਹਾਨੂੰ ਸਾਰੇ ਦਾ ਜ਼ਿਆਦਾ ਜ਼ਿਆਦਾ ਵੇਖ ਲਓ।
ਵੇਖ ਲਓ 500 ਵਾਲੀਆਂ 500 ਦੀ ਇੱਕ 500 ਦੀਆਂ ਦੋ ਤੇ 800 ਦੀ ਇੱਕ। ਤਿੰਨ ਰੇਟ ਦੱਸਤੇ ਹੁਣ ਆਪਣੀ ਜੇਬ ਦੇ ਹਿਸਾਬ ਨਾਲ ਚੱਲ ਪਓ।
ਮੰਨ ਤਾਂ ਕਲਰ ਵੇਖੋ ਤੇ ਆਪਣੇ ਬੈੱਡ ਉੱਤੇ ਜਿਹੜੀ ਵਿਛਾਉਣੀ ਆ।
ਸਲਾਹ ਕਰ ਲਓ ਕੋਈ ਨਹੀਂ।
ਹੈਂ? ਖੜ ਜਾ ਖੜ ਜਾ ਇੱਕ ਮਿੰਟ
ਤਿੰਨਾਂ ਨੂੰ ਇੱਕੋ ਰੰਗ ਦੇ ਲੀੜੇ ਪਾ ਖੜੇ ਆ।
ਮੈਚਿੰਗ
ਆਹ ਮੈਚਿੰਗ ਕੀਤੀ ਤਿੰਨਾਂ ਨੇ
ਚੰਗਾ
ਇਹਦੀ ਵੀ ਮੈਚਿੰਗ ਹੋ ਗਈ ਤਿੰਨਾਂ ਭੈਣ ਭਰਾਵਾਂ ਦੀ ਮੈਚਿੰਗ ਹੋ ਗਈ। ਇਹਨਾਂ ਨੇ ਤੇ ਸਪੈਸ਼ਲ ਕੀਤੀ ਸੀ ਨਾ। ਤੇ ਆ ਇਹਦੀ ਆਪਣੇ ਆਪ ਹੀ ਹੋ ਗਈ ਵਿਚਾਰੇ ਦੀ
ਹਾਂ ਇਹਦੀ ਆਪਣੇ ਆਪ ਹੀ ਹੋ ਗਈ ਲੱਗੇ ਆ ਖਰੀਦਣ ਵੇਖੋ
ਹੈਂ
ਉਹ ਬਾਰ ਬਾਰ
ਸਲਾਹ ਬਣਦੀ ਕਿ ਨਹੀਂ।
ਆਹੋ ਸਹੀ ਲੱਗਣ ਦੀ ਨਾ। ਮਨ ਨੂੰ ਕਲਰ ਵਧੀਆ ਲੱਗਣ ਡਿਆ ਨਾ। ਤੇ ਰਾਜ ਨਹੀਂ ਕੋਈ ਪਸੰਦ ਵੇਖਣ ਡਿਆ ਹੈਂ?
ਹਾਂ ਵੇਖ ਇਹੋ ਆਖਣ ਡਿਆ ਫੜਾਉਂਦਾ ਤਾਂ ਹੀ।
ਆਹੋ
ਖੋਲ ਕੇ ਵੇਖ ਲਓ।
ਖੋਲੋ ਭਲਾ ਆਹ ਵਾਲੀ।
ਇਹ ਆਹ ਜੇ ਸਰ੍ਹਾਣੇ ਇਹਨਾਂ ਦੇ ਨੇ ਆਹ ਦੇ ਕੱਪੜਾ। ਬੋਰੀ ਬੋਰੀ ਜਿਹੜੇ ਸਰ੍ਹਾਣੇ ਇਹਨਾਂ ਦੇ।
ਬਾਕੀ ਸਰ੍ਹਾਣੇ ਖੁੱਲੇ ਉਦਾਂ
ਲਓ ਜੀ ਇਹ ਨਾਲ ਦਿਖਾ ਲਓ ਨਾਲ ਡਿਜ਼ਾਈਨ ਵੀ ਦਿਖਾ ਲਓ ਇਹਨਾਂ ਦੇ
ਹਾਂ ਵੀ ਖੋਲੋ।
ਹਾਂ ਖੋਲਾਂ ਚਾਦਰ ਭਲਾ।
ਲੈ ਮੈਂ
ਸੋਹਣਾ ਡਿਜ਼ਾਈਨ ਆ ਨਾ
ਹੂੰ
ਹੂੰ
ਕਲਰ ਵੀ ਲਾਈਟ ਜਿਹਾ ਤੇ ਡਿਜ਼ਾਈਨ ਵੀ ਸੋਹਣਾ
ਬੈੱਡ ਤੇ ਆ ਜੂਗੀ?
ਬੈੱਡ ਕਿੰਗ ਸਾਈਜ਼ ਆ ਠੀਕ ਨਾ ਕਿੰਗ ਸਾਈਜ਼ ਹੈ ਨਾ?
ਹਾਂ ਕਿੰਗ ਹੈ ਮੈਂ ਸਾਹਿਬ
ਸੋਹਣਾ ਵੀ ਕਲਰ
ਹੋਰ ਜਿਹੜਾ ਕਹਿੰਦੇ ਮੈਂ ਖੋਲ ਕੇ ਦਿਖਾ ਦਿੰਦਾ
ਹਾਂ ਜਿਹੜਾ ਹੋ ਹਾਂ ਜਿਹੜਾ ਖੋਲੋ ਮੰਨਤ ਹੁਣਾਂ ਦੀ ਪਸੰਦ
ਆਹ ਚ- ਪਸੰਦ ਆ ਤੇ ਵੱਖਰਾ ਰੱਖ ਲਏ।
ਇਹ ਵੀ ਵੱਖਰਾ ਰੱਖੋ। ਆਹੋ। ਵੇਖਦੇ ਆ ਫਿਰ ਹੁਣ ਕਿਹੜਾ ਕਿਹੜਾ ਪਸੰਦ ਹੁੰਦਾ। ਹੈ ਵਾਕਿਆ ਕਲਰ ਕਿੰਨਾ ਪਿਆਰਾ ਨਾ।
ਹੂੰ।
ਆ ਵੀ ਸੋਹਣਾ।
ਫਾਈਨਲ
ਹਾਂ ਤੂੰ ਕੱਢਿਆ ਮੰਦਾ ਵਾਲਾ?
ਆਹ ਮੰਨਤ ਲੈ
ਹਾਂ ਇਹ ਵਧੀਆ ਇਹ ਰੱਖ ਲਓ ਇੱਕ ਵਾਕੇ।
ਤੇ ਮੰਨਤ ਤੇ ਨਵ ਦੀ ਪਸੰਦ ਆ ਸ਼ਹਿਰਾਜ ਦੀ ਪਸੰਦ।
ਹਾਂ ਸੋਹਣੇ ਆ ਵੀ।
ਹੋਰ ਵੇਖਣਾ ਕੋਈ ਖੋਲ ਕੇ
ਆਹ ਚਾਦਰ ਤੇ ਸਿਲੈਕਟ ਪੱਕੀ। ਆਹ ਵਾਲੀ।
ਤਾਂ ਵੀ।
ਆ ਵੀ ਪੱਕੀ ਆ ਵੇਖ ਲਓ ਕਲਰ ਹਾਂ ਦੂਸਰੇ ਨਹੀਂ ਆ ਸਾਰੀਆਂ ਨਹੀਂ ਜ਼ਿਆਦਾ ਇਹ ਲੈਣੀਆਂ 800 ਵਾਲੀਆਂ।
ਪੰਜ ਪੰਜ ਸੌ ਵਾਲੀ ਵੀ ਲੈ ਲਓ ਕੋਈ 500 ਦਾ ਦੋ ਹਾਂਜੀ।
ਆ ਜਾ ਆ ਜਾ ਜੇ ਢਿੱਲੀ ਢਾਡੀ ਕਰਾਉਂਦੇ ਆ।
ਚਾਚੀ ਨੇ ਕਿੱਥੋਂ ਸਰਨਾ ਵਾ?
ਉਦਣ ਤਾਂ ਬਚ ਗਏ ਸੀ ਮੈਂ ਉਦਣ ਬਚ ਗਏ ਸੀ
ਆ ਪੈਸੇ ਤੁਸੀਂ ਦੇਣੇ ਆ।
ਉਦਣ ਬਚ ਗਏ ਅੱਜ ਨਹੀਂ ਬਚਦੇ
ਪੈਸੇ
ਉਦਣ ਬਚ ਗਏ ਸੀ ਅੱਜ ਆ ਜਾਓ।
ਤਾਂ
ਹਾਂ ਹਾਂ ਦਿਖਾ ਦਾ ਖੋਲ ਕੇ।
ਹਾਂ ਇਹ ਵੀ ਖੋਲੋ ਤਾਂ ਹੀ ਤੇ
ਸੱਦਣਾ ਉਦੋਂ ਜਦੋਂ ਪੈਸੇ ਲ- ਪੈਸੇ ਦੇਣੇ ਸੀ।
ਆਹੋ।
ਹੂੰ।
ਉਦਣ ਜ਼ਿਆਦਾ ਕੱਪੜੇ ਲੈ ਲਏ ਨਾ ਤਾਂ ਕਰਕੇ ਤੁਹਾਡੇ ਤੇ ਤਰਸ ਕਰ ਲਿਆ।
ਬਸ ਕਰ ਲਿਆ ਹੁਣ ਨਹੀਂ ਕਰਨਾ
ਹਾਂ। ਹੁਣ ਨਹੀਂ ਕਰਨਾ ਅੱਜ।
ਇਹ 800 ਵਾਲੀ ਕੀਤਾ
ਹਾਂਜੀ ਹਾਂਜੀ ਹਾਂਜੀ।
ਇਹ ਬਹੁਤਾ ਹਨਾ ਇਹ ਹਾਂਜੀ ਆਹ ਨਹੀਂ ਹੈ ਤਾਂ ਕਲਰ ਤੇ ਬੜਾ ਸੋਹਣਾ ਵਾ ਪਰ ਇਹਦੇ ਵੱਲ ਵੇਖ ਕੇ ਜਦੋਂ ਚੱਕਰ 'ਚ ਚੜ ਜਾਣੇ।
ਆਹ ਠੀਕ ਲੱਗੀ ਸੋਹਣੀ ਸਾਰਿਆਂ ਨੂੰ। ਚੱਕਰ ਆ ਜਾਂਦੇ ਨੇ ਫਿਰ।
ਚੱਕਰ 'ਚ ਚੜ ਜਾਣੇ ਫੁੱਲ ਜ਼ਿਆਦਾ ਆ ਹਾਂ ਆਹ ਦੋਨੋਂ ਵਧੀਆ ਵਾ ਆਹ ਦੋਨੋਂ ਲਾ ਲੈਣੇ 800 ਵਾਲੀਆਂ ਬਾਕੀ 500 ਚ ਵੇਖ ਲੈਣੇ ਜਾਂ ਦੂਜੀਆਂ
ਇਹ ਕਲਰ ਸਾਰੇ ਵੀਆਈਪੀ ਜਿਹੜਾ ਜਿਹੜਾ ਬ-
ਚਾਰ ਕਵਰ ਲਏ ਮੰਜੀਆਂ ਦੇ ਦੋ ਚਾਦਰਾਂ ਲੈ ਲਈਆਂ।
ਹਾਂਜੀ ਦੋ ਚਾਦਰਾਂ ਬਾਕੀ 800 ਵਾਲੀਆਂ ਚੁੱਕ ਲਓ ਉੱਤੋਂ ਹੁਣ। ਬਹੁਤੀ ਨਹੀਂ ਅਸੀਂ ਕਿਉਂਕਿ ਜੇ ਜ਼ਿਆਦਾ ਹੀ 800 ਵਾਲੇ ਲੈ ਲਈਆਂ ਤੇ ਫਿਰ ਤਾਂ ਤਾਂ ਹੀ ਫਿਰ ਥੋੜੀਆਂ ਲਈਆਂ ਜਾਣੀਆਂ ਨਾ ਜਿੰਨੀਆਂ ਸਸਤੀਆਂ ਲਵਾਂਗੇ ਉਨੀਆਂ ਜ਼ਿਆਦਾ ਲੈ ਲਾਂਗੇ।
ਹੁਣ ਜਾਣ ਤੋਂ ਡਾਊਨ ਰੇਂਜ ਹੂੰ।
ਇਹ ਤਿੰਨ ਸੌ ਵਾਲੀ ਹੈ।
ਆਏ
ਹਾਂਜੀ
ਤਿੰਨ ਸੌ ਵਾਲੀ ਵੇਖੀ
ਇਹ ਵੀ ਖੁੱਲੀ ਚਾਦਰਾਂ
ਜੇ 500 ਦੀਆਂ ਲਈਆਂ ਫਿਰ ਦੋ।
ਸੋਹਣੀ ਆ।
ਹਾਂ 300 ਦੀ ਇੱਕ 500 ਦੀ ਦੋ।
ਹਾਂਜੀ ਹਾਂਜੀ ਦੋ ਇਹ ਵੀ ਵਧੀਆ ਕੱਪੜਾ ਜੀ ਇਹ ਬਾ- ਇਹ ਵੀ ਅਸੀਂ ਬਾਅਦ ਬਾਅਦ ਸਾਢੇ ਤਿੰਨ ਸੌ ਥੱਲੇ ਨਹੀਂ ਲਈ।
ਕੱਪੜਾ ਤੁਹਾਡਾ ਹਨਾ ਕੱਪੜਾ ਕੱਪੜਾ ਹੀ ਲੱਗਣ ਡਿਆ
ਢਾਈ ਸੌ ਚਾਦਰਾਂ ਚਾਦਰਾਂ ਨਹੀਂ ਢਾਈ ਸੌ ਫਾਈਨਲ ਹੀ ਇਹਦਾ।
ਚੱਲ ਰੇਟ ਅਜੇ ਹੋਰ ਘਟਾਓਗੇ ਕਿ ਨਹੀਂ ਫਾਈਨਲ ਹੈ ਹੂੰ
ਪਾਊਡਰ ਲੱਗਾ ਹੁੰਦਾ ਤੇ ਲੂਣ ਦਿੱਤਾ ਹੋਇਆ।
ਜਿੱਡੇ ਜਿੱਡੇ ਆਹ ਸਰ੍ਹਾਣੇ ਆ ਨਾ ਏਡੇ ਏਡੇ ਸਾਡੇ ਬੈੱਡਾਂ ਤੇ ਸਰ੍ਹਾਣੇ ਆ ਨਾ ਛੋਟੇ ਛੋਟੇ ਸਾਈਜ਼ ਦੇ।
ਹੂੰ
ਕਈ ਜਿਹੜੇ ਸਰ੍ਹਾਣੇ ਆ ਪੂਰੇ ਪੂਰੇ ਵਿਛਾ ਕੇ
ਚੱਲ ਵੇਖ ਲਓ ਜਿਹੜੀ ਵੀ ਲੱਗਦੀ ਠੀਕ ਆ ਨਹੀਂ ਮਨ ਵੱਜਣ ਡਿਆ?
ਇਹ ਸਰਾਣੇ ਫਿਰ ਛੋਟੇ ਆ।
ਠੀਕ ਆ ਪਰ ਮੈਂ ਨਾ ਆਹ ਜਿਹੜੀਆਂ ਦੂਜੀਆਂ 800 ਵਾਲੀਆਂ ਨਾ ਇਹਨਾਂ ਦੇ ਕਲਰ ਜਿਹੜੇ ਥੋੜੇ ਵਧੀਆ ਲੱਗਣ ਡੇ ਮੈਨੂੰ ਹਨਾ ਮਨ ਨੂੰ। ਬੱਚਿਆਂ ਨੂੰ ਵੀ ਇਹੋ ਪਸੰਦ ਆਈਆਂ।
ਉਹ ਤੇ ਆਪਣੇ ਪਸੰਦ ਕਰਕੇ ਚੱਲ ਗਏ ਆ।
ਹੋਰ ਆ ਪਸੰਦ ਕਰ
ਕੌਣ ਆ ਉਹ ਪਸੰਦ ਕਰ ਗਿਆ ਤੇ ਆ ਵੀ ਮੈਂ ਵਿਛਾ ਕੇ ਵੇਖਨੀ ਬੈੱਡ ਤੇ ਵੀ ਪੂਰੀ ਵੀ ਆਉਂਦੀ ਆ ਕਿ ਨਹੀਂ।
ਨਿਆਣੇ। ਚੱਲ ਵਿਛਾ ਕੇ ਦੇਖ ਲਾ ਹਾਂ।
ਤੇ ਫਿਰ
ਸ਼ੱਕ ਨਿਕਲ ਜੂ ਕਿਹੜਾ ਦੂਰ ਜਾਣਾ ਵਾ।
ਦੋ ਲਈਆਂ ਆ
ਜਿਹੜੇ ਚਾਚੀ ਨੇ ਪਸੰਦ ਕੀਤੀ ਉਹਨਾਂ ਦੇ ਸਰ੍ਹਾਣੇ ਨਹੀਂ ਆਏ।
ਸਰ੍ਹਾਣੇ ਨਹੀਂ ਆਏ ਸਰ੍ਹਾਣੇ ਛੋਟੇ ਆਏ ਆ। ਮੈਂ ਆਪ ਸਰ੍ਹਾਣੇ ਸੀਤੇ ਆ ਨਾ ਉਹ ਵੱਡੇ ਆ
ਚਾਚੀ ਨੇ
ਇਹ ਦੇਸੀ ਸਿਰਹਾਣੇ ਬਣਾਏ ਆ ਨਾ ਉਹ
ਆਹੋ ਆਪਣੇ ਰੂੰ ਦੇ ਦੂਜੇ ਵੱਡੇ ਆ ਤਾਂ
ਦੇਸੀ ਸਰ੍ਹਾਣੇ ਬਣਾਏ ਨਾ ਆਪਣੇ ਹੱਥ ਨਾਲ।
ਤੁਹਾਨੂੰ ਸਿਰਹਾਣੇ ਵੱਡੇ ਮਿਲਦੇ ਨੇ।
ਕਰਕੇ।
ਚਲੋ।
ਸੋਹਣੀ ਲੱਗੂਗੀ ਏਦਾਂ ਵਿਛੀ ਹੈ ਨਾ।
ਹੂੰ
ਗਰਮੀਆਂ ਚ ਲਾਈਟ ਲਾਈਟ ਕਲਰ ਸੋਹਣਾ ਹਨਾ ਆਹ ਵੀ ਅੱਗੇ ਵੀ ਲਾਈਟ ਕਲਰ ਦੀ ਵਿਛਿਆ ਆਹ ਏਦਾਂ ਜਦੋਂ ਵਿਛਦੀ ਸਾਰੇ ਕਲਰ ਸੋਹਣੀ ਲੱਗਣੀ ਨਾ।
ਠੀਕ ਆ, ਹਾਂ ਸੋਹਣਾ ਵਾ। ਹਾਂ ਨਹੀਂ ਸੋਹਣੀ ਲੱਗਣ ਡਈ।
ਠੰਡਕ ਜੀ ਮਹਿਸੂਸ ਹੁੰਦੀ ਨੇ ਵੇਖ ਕੇ ਲਾਈਟ ਕਲਰ।
ਚੱਲ ਫਿਰ।
ਉਹ ਆ ਨੇ
ਹੋ ਗਈ ਸਿਲੈਕਟ
ਉਹ ਆ ਜਿਹੜੇ ਅੱਗੇ ਦਾ
ਹੋ ਗਿਆ ਫਾਈਨਲ
ਹੋ ਗਿਆ ਸਾਨੂੰ ਚੱਲ ਠੀਕ ਹੀ
ਆ ਗਈ ਕੁੜੀ
ਕਿਉਂਕਿ ਭਾਈ ਨੇ ਖਲਾਰਾ ਪਾ ਪਾਇਆ ਤੇ ਚਾਦਰ ਨਾ ਨਾ ਕੋਈ ਲੱਗਦਾ ਹੈ ਦੁੱਖ ਬੜਾ ਹੁੰਦਾ।
ਆਹੋ ਇਹ ਵੀ ਗੱਲ ਹੁੰਦੀ ਆ ਬੁੱਢੀਆਂ ਕਢਾਈ ਜਾਂਦੀਆਂ ਕਢਾਈ ਜਾਂਦੀਆਂ ਵਾ।
ਇਹ ਤੇ ਗੱਲ ਹੁੰਦੀ ਆ ਮੈਨੂੰ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਕੱਲ ਉਦਣ ਜਿੱਦਣ ਅਸੀਂ ਕੱਪੜੇ ਲੈਣ ਗਏ ਨਾ ਉਦਣ ਉਹਨਾਂ ਦੇ ਬੜੇ ਕੱਪੜੇ ਕਢਾਏ ਤੇ ਮੈਂ ਕਿਹਾ ਵੀ ਮੈਨੂੰ ਹੋਰ ਤਰ੍ਹਾਂ ਹੋਈ ਜਾਣ ਡਿਆ ਵੀ ਹੁਣ ਇੰਨਾ ਢੇਰ ਲੱਗ ਗਿਆ ਵਾ ਤੇ ਤਾਂ ਤੁਹਾਨੂੰ ਤੈਅ ਕਰਨੇ ਪੈਣੇ ਆਂਦੇ ਨਹੀਂ ਸਾਡਾ ਤੇ ਕੰਮ ਵਾ।
ਰਸਤਾ ਹੈ ਤਾਂ ਚਲੋ
ਪਰ ਮੈਨੂੰ ਬੜਾ ਹੋਰ ਤਰ੍ਹਾਂ ਹੋਇਆ ਮੈਂ ਕਿਹਾ ਇੰਨਾ ਖਲਾਰਾ
ਨਹੀਂ ਦੁਕਾਨ 'ਚ ਖਲਾਰਾ ਪਿਆ ਰਹੇ ਉਹ ਦੁਕਾਨ 'ਚ ਬਰਕਤ ਆਉਂਦੀ ਆ ਪਰ ਇਹ ਆ ਵੀ ਕੋਈ ਚੀਜ਼ ਲੈ ਵੀ ਲੈਣੀ ਚਾਹੀਦੀ
ਨਾਲੇ ਦਿਖਾਵਾਂਗੇ ਤੇ ਤਾਂ ਦਿਖਾਵਾਂਗੇ ਤਾਂ ਹੀ ਗਾਹਕ ਨੂੰ ਪਸੰਦ ਆਊਗਾ।
ਆਹੋ।
ਨਹੀਂ ਤੇ ਨਾਲੇ ਜੇ ਖਿਲਾਰੋਗੇ ਵਿਖਾਲੋਗੇ ਤੇ ਫੇਰ ਹੀ ਕਿਸੇ ਨੇ ਚੀਜ਼ ਵੇਖ ਕੇ ਪਸੰਦ ਕਰਕੇ ਲੈਣੀ।
ਫੇਰ ਹੀ ਆ ਪਸੰਦ ਆਉਣੀ ਆ ਚਲੋ ਹੋ ਗਿਆ ਫਾਈਨਲ
ਇਹ ਦਿਖਾਵਾਂਗੇ
ਹਾਂ ਤਿੰਨ
ਹਾਂਜੀ ਇੱਕ ਆ ਸ਼ਾਰੇ ਰਾਜ ਦੀ ਪਸੰਦ ਇੱਕ ਮੰਨਤ ਨਵ ਦੀ ਪਸੰਦ ਤੇ ਇੱਕ ਸਾਡੇ ਦੋਵਾਂ ਦੀ ਪਸੰਦ। ਠੀਕ ਆ ਬੈੱਡ ਸਾਡੇ ਚਾਰ ਵਾ।
ਤੇ ਉਹ ਚੌਥੀ ਥੱਲੇ ਪਈ ਇੱਕ।
ਚਾਦਰਾਂ ਹੀ ਤਿੰਨ ਇੱਕ ਦੋ ਤਿੰਨ ਚਾਰ।
ਤਿੰਨ ਵਾ।
ਤਿੰਨ ਹੀ ਲਈਆਂ ਨੇ।
ਚਾਦਰਾਂ ਚ ਤਿੰਨ ਮੈਂ ਕਿਹਾ ਬੈੱਡ ਚਾਰ।
ਚੌਥਾ ਬੈੱਡ ਕਿੱਥੇ ਡੱਟ ਗਿਆ ਸਾਡੇ? 1 2 3 ਆ ਚਾਰ ਹੀ ਆ ਸੌਰੀ ਸੌਰੀ
ਚਾਰ ਨਹੀਂ ਆ ਚਾਰ ਵਾ।
ਤੇ ਇੱਕ ਆਹ ਲੈ ਲੈ ਫਿਰ
ਸੌਰੀ ਹਾਂ
ਤਿੰਨਾਂ ਕਮਰਿਆਂ 'ਚ ਤੇ ਇੱਕ।
ਆਹ ਵੇਖ ਲੈ ਫਿਰ।
ਇੱਕ ਹੋਰ ਲੈ ਲੈਂਦੇ ਆ ਫਿਰ ਹੌਲੀ।
ਆਹ
ਕਿਹੜੀ ਵੇਖਣੀ ਹੈ ਹਲਕੀ ਹਲਕੀ
ਆ ਵੇਖ ਨਹੀਂ ਤੇ।
ਆ ਆ ਲੈ ਲਓ
ਜਿਹੜੀ ਚਾਚੀ ਨੇ ਨਹੀਂ ਖੜੀ।
ਹਾਂ
ਆਹ ਤੇ ਚਾਚੀ ਨੇ ਤੇ ਵੇਖੀ ਨੀ, ਹੁਣ ਸਰਾਣੇ ਵੀ ਆਏ ਮੇਰੇ ਕੋਲ।
ਹੂੰ।
ਸਰਾਣੇ ਤੁਸੀਂ ਆ ਦੇਸੀ ਬਣਾਏ ਆ ਵੀ ਵੱਡੇ ਵੱਡੇ ਨੇ।
ਆਹ
ਆਹ ਠੀਕ ਆ ਇਹ ਲੈ ਲੈਣਾ ਡੱਬਿਆਂ ਵਾਲੀ ਇੱਕ ਲੈ ਲੈਣਾ ਨਾ ਬਾਕੀ ਇੱਕ ਮੰਮੀ ਮੰਮੀ ਦੀ ਵੀ ਹੁਣ ਵੇਖ ਲਈ ਮੰਮੀ
ਇਹ ਲੈ ਲਾ ਤੇ ਮੰਮੀ ਵਾਸਤੇ।
ਮੰਮੀ ਨੂੰ ਰਹਿਣ ਦੇ ਪਰਾਂ।
ਕਲਰ ਤੇ ਚੁਣ ਲਿਆ। ਮੇਨ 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 ਕਲਰ ਆਪ ਚੁਣ ਲਿਆ ਤੁਹਾਡਾ ਫੇਰ ਨਹੀਂ ਫੇਰ ਵੱਜਣਾ
ਚੰਗੇ ਚੰਗੇ ਮੇਨ ਕਲਰ ਆਪ ਚੁਣ ਲੈ ਨੇ ਤੇ ਹੋਣਾ ਦੀ ਆਪਣੇ ਚੁਣ ਕੇ ਤੇ ਹੋਣਾ ਦੀ ਮੰਮੀ ਨੂੰ ਵਾਸਤੇ ਵੇਖ ਲੈਨੇ ਆ।
ਨਹੀਂ ਨਹੀਂ ਮੈਂ ਤਾਂ ਜਦੋਂ ਮਰਜ਼ੀ ਬੁਲਾ ਲਓ
ਤੇ ਹੋ ਹੋਰ ਵੀ ਕਲਰ ਆ ਸਕਦੇ ਫੇਰ।
ਲੈ ਆਇਓ ਬਾਅਦ ਚ ਲੈ ਆਇਓ ਫਿਰ ਹਨਾ
ਆਹੋ ਇਹ ਵੀ ਗੱਲ ਹਾਂ
ਹਨਾ ਅਸੀਂ ਕਿੱਦਣ ਜਾਣਾ ਵਾ?
9 10 ਤਰੀਕ ਨੂੰ।
ਅਸੀਂ ਆਹੋ ਸ਼ਨੀਵਾਰ ਜਾਣਾ ਵਾ ਉਹ ਤੋਂ ਪਹਿਲਾਂ ਪਹਿਲਾਂ ਆ ਜਾਣਗੇ।
ਆ ਜਾਣਗੇ ਸ਼ਨੀਵਾਰ ਅੱਜ ਕੀ ਵਾਰ ਹੈ?
ਅੱਜ ਮੰਗਲਵਾਰ।
ਮੰਗਲਵਾਰ।
ਹਾਂ, ਕੋਈ ਨਹੀਂ ਆ ਜਾਣਗੇ।
ਕਿਉਂਕਿ ਫਿਰ ਉਹ ਕਲਰ ਇਦਾਂ ਦੇ ਹੋਣ ਨਾ ਥੋੜੇ ਜਿਹੇ ਤੇ ਫਿਰ ਹੋਰ ਲੈ ਲਾਂਗੇ ਇੱਕ ਦੋ ਪੀਸ
ਕੋਈ ਨਹੀਂ ਮੈਂ ਕੋਈ ਨਹੀਂ
ਸ਼ੁਕਰ ਆ ਵੀ ਇਹਨਾਂ ਨੂੰ ਟਾਈਮ ਨਾਲ ਹੀ ਪਸੰਦ ਆ ਗਏ ਆ ਤੇ ਉਹ ਵੀ ਵਿਚਾਰੇ ਟਾਈਮ ਨਾਲ ਹੀ ਆਪਣਾ ਜਿਹੜਾ ਖਲਾਰਾ ਸਾਂਭਣ ਲੱਗ ਪਏ ਆ। ਚਾਰ ਲੈ ਲਈਆਂ ਇਹਨਾਂ ਨੇ ਚਾਦਰਾਂ ਤੇ ਚਾਰ ਹੀ ਹੈ।
ਚਾਰ ਨਹੀਂ ਤਿੰਨ ਲਈਆਂ ਹੁਣ ਆ ਨਹੀਂ ਲਈ ਚਾਦਰ ਤੇ ਮੈਂ ਹੁਣ ਫੇਰ ਇਹਨਾਂ ਨੇ ਨਹੀਂ ਜਿੱਦਣ ਤੁਸੀਂ ਆਓਗੇ ਨਾ ਉਦਣ ਫਿਰ ਅਸੀਂ ਆਪਣੇ ਲੈ ਲਾਂਗੇ
ਇੱਕ ਹੋਰ ਲੈ ਲਓ, ਕਰ ਲਓ ਕੋਈ ਹੋਰ ਕਰ ਲਓ। ਮੈਂ ਬਤਾ ਦਾਂਗਾ ਰੰਗ ਬਤਾ ਦਾਂ ਲੈ ਲਓ ਚਾਰ ਹੀ ਬਤਾ ਦਾਂਗਾ ਰੰਗ ਦਾ ਕੋਈ ਗੱਲ ਨਹੀਂ
ਚਾਰ ਚਾਦਰਾਂ ਤੇ ਚਾਰ ਹੀ ਹੋ ਗਈਆਂ ਮੰਜਿਆਂ ਦਾ ਕਵਰ ਹੋ ਗਏ। ਤੇ ਬਾਕੀ ਆਂਦੇ ਮੈਂ WhatsApp ਤੇ ਫੋਟੋਆਂ ਪਾ ਦਾਂਗਾ ਸਿਲੈਕਟ ਕਰ ਲਿਓ ਰੰਗ ਤੇ ਤੁਹਾਨੂੰ ਪਤਾ ਲੱਗ ਜਾਊਗਾ।
ਕਰ ਦਾਂਗੇ
ਬਾਕੀ ਜਿਹੜੇ ਵੀ ਭੈਣ ਭਰਾ ਨੇ ਮੰਗਵਾਉਣਾ ਹੋਏ ਹਨਾ ਸ਼ਾਰਟ ਜਿਹੜੇ ਅ, ਪੁੱਛਦੇ ਸੀ ਪਿਛਲੀ ਵਾਰੀ ਜਦੋਂ ਆਪਾਂ ਸ਼ਾਰਟ ਚਾੜੇ ਆ ਮੰਜੀਆਂ ਦੇ ਵੀ ਕਿੱਥੋਂ ਮਿਲਦੇ ਆ ਕਿੰਨੇ ਦੇ ਮਿਲਦੇ ਦੱਸ ਦਿੱਤਾ ਵੀ ਫੁੱਲ ਸਾਈਜ਼ ਜਿਹੜਾ ਵਾ ਪੈਂਦਾ ਤੱਕ 400 ਰੁਪਏ ਦਾ।
ਤੁਸੀਂ ਕਰ ਲਓ ਮੈਂ ਕਰ ਦੂੰਗਾ ਤੁਸੀਂ ਰੰਗ ਰੰਗ ਬਤਾਵਾਂਗਾ ਕੋਈ ਗੱਲ ਨਹੀਂ
ਅ, ਵੈਸੇ ਸਸਤੇ ਮਿਲ ਜਾਂਦੇ ਬਾਕੀ ਇਲਾਕੇ ਦੇ ਹਿਸਾਬ ਨਾਲ ਹਨਾ ਮਾਰਜਨ ਦੇ ਹਿਸਾਬ ਨਾਲ ਰੇਟ ਜਿਹੜਾ ਵੱਖੋ ਵੱਖ ਹੋ ਸਕਦਾ ਵਾ ਉਹ
ਜਿਹੜੇ ਜਿੱਦਾਂ ਮੇਰੀ ਗੱਲ ਸੁਣੋ
ਇਹ 400 ਰੁਪਏ ਹੋਲਸੇਲ ਦਾ ਰੇਟ ਭਾਜੀ ਇਹ 400 ਰੁਪਏ ਹੋਲਸੇਲ ਦਾ ਰੇਟ ਹੈ ਤਾਂ ਤੁਹਾਨੂੰ ਕਮਾਈ ਨਹੀਂ ਕਰਦੇ।
ਤੁਸੀਂ ਕਰ ਲਿਓ ਦੇਖ ਲਿਓ ਆਪਣੇ ਹਿਸਾਬ ਨਾਲ। ਹਾਂਜੀ।
ਤੇ।
ਜਿਹੜਾ ਦੂਜਾ ਕਵਰ ਆ ਨਾ ਜਿਹੜਾ ਛੋਟੇ ਮਿਲਦੇ ਉਹ ਹੋਰ ਸਸਤੇ ਮਿਲ ਜਾਣਗੇ।
ਹਾਂਜੀ।
ਉਹ ਹੋਰ ਸਕਦੇ ਪਰ ਉਹਨਾਂ ਦਾ ਫਾਇਦਾ ਕੋਈ ਨਹੀਂ
ਬਾਕੀ ਮੈਂ ਦੱਸਣਾ ਵੀ ਮਾਰਜਨ ਦੇ ਹਿਸਾਬ ਨਾਲ ਏਰੀਆ ਦੇ ਹਿਸਾਬ ਨਾਲ ਸਸਤੇ ਵੀ ਹੁੰਦੇ ਆ ਮਹਿੰਗੇ ਵੀ ਹੁੰਦੇ ਆ ਉਹ ਤੁਸੀਂ ਦੇਖ ਲਿਓ। ਤੇ ਨੰਬਰ ਉਹਨਾਂ ਦੱਸ ਦਿੱਤਾ ਆਪਣਾ ਤੇ ਫੋਨ ਕਰਕੇ ਪੁੱਛ ਲਿਓ ਜੇ ਜ਼ਿਆਦਾ ਦੂਰ ਹੋਇਆ ਤੇ ਥੋੜ੍ਹੇ ਜਿਹੇ ਜ਼ਿਆਦਾ ਪੀਸ ਹੋਣਗੇ ਤੇ ਉਹ ਵੀ ਤਾਂ ਵੀ ਆ ਜਾਣਗੇ ਨਹੀਂ ਤਾਂ ਨੇੜੇ ਵਾਲਿਆਂ ਕੋਲ ਤੇ ਪਹੁੰਚ ਹੀ ਜਾਣਗੇ ਕਿਉਂਕਿ ਫੇਰ ਹੀ ਲਾ ਲੈਂਦੇ ਆ। ਤੇ ਚਲੋ ਇਹ ਪਹੁੰਚਾ ਦੇਣਗੇ ਆਪ ਦੇ ਆਉਣਗੇ ਜਾ ਕੇ ਜਿਹੜੇ ਭੈਣ ਭਰਾ ਅ, ਨਹੀਂ ਦੂਰ ਨੇੜੇ ਜਾ ਸਕਦੇ ਜਾਂ ਨਹੀਂ ਮਿਲਦੇ ਕਈਆਂ ਥਾਵਾਂ ਤੇ ਕਈਆਂ ਅੱਡਿਆਂ ਤੋਂ ਨਹੀਂ ਮਿਲਦੇ ਕਵਰ ਇਹ।
ਜਦ ਤੁਸੀਂ ਕਰ ਲਓ ਹੋਰ ਭਾਜੀ ਅਹ ਆਪਣੇ ਮੈਂ ਕਰ ਦੂੰਗਾ ਚੇਂਜ ਕਰ ਦੂੰਗਾ ਰੰਗ ਜੇ ਕਰਨਾ ਹੋਊਗਾ ਕਰ ਦੂੰਗਾ।
ਹਾਂਜੀ। ਠੀਕ ਚੇਂਜ ਕਰ ਦੂੰ
ਚਲੋ ਫਿਰ ਕਰੋ ਸਮਾਪਤੀ।
ਮੈਂ ਆਖਣ ਡਈ ਆ ਵੀ ਵਿਚਾਰੇ ਇਕੱਲੇ ਲੱਗੇ ਆ ਤੇ ਮੈਨੂੰ ਤਰਸ ਜਿਹਾ ਆ ਗਿਆ।
ਨਹੀਂ ਤੇ ਖਲਾਰਾ ਵੀ ਤੁਸੀਂ ਪਾਇਆ ਵਾ ਤਰਸ ਵਾਲੀ ਕਿਹੜੀ ਗੱਲ ਆ?
ਤਾਂ ਹੀ ਆਖਣ ਡਈ ਆ ਵੀ ਇਕੱਲੇ ਲੱਗੇ ਤੈਅ ਕਰਨ ਤੇ ਮੈਂ ਕਰ
ਉਦੋਂ ਪੈਕਟਾਂ 'ਚ ਬੰਦ ਹੁੰਦੀਆਂ ਕੱਢ ਕੱਢ ਸੁੱਟ ਦਿੰਦੇ ਆ ਤੇ ਹੁਣ ਤਰਸ ਆਉਣ ਡਿਆ ਇਹ।
ਤੇ ਹੁਣ ਤੇ ਪਸੰਦ ਹੁਣ ਅਹ, ਲਿਫਾਫੇ ਚ ਕੱਢਦੇ ਤੇ ਫੇਰ ਹੀ ਪਸੰਦ ਆਉਣੀਆਂ ਸੀ।
ਤੇ ਪਸੰਦ ਵੀ ਤੇ ਖੋਲ ਖੋਲ ਕੇ ਚਾਦਰਾਂ ਫੇਰ ਹੀ ਕਰਦੀਆਂ ਸੀ।
ਚਾਚੀ ਪੂਰੀ ਐਕਟਿੰਗ ਵਾਂਗੂ ਕਰ ਹਾਂ ਗੱਲ।
ਹੈਂ?
ਐਕਟਿੰਗ ਵਾਂਗੂ। ਐਕਟਿੰਗ
ਵੇ ਲਿਫਾਫਿਆਂ ਚ ਕੱਢ ਦੇ ਤੇ ਫੇਰ ਹੀ ਵੇਖ ਕੇ ਪਸੰਦ ਕਰਨੀ ਐ।
ਐਕਟਿੰਗ ਨਹੀਂ ਕਰਨੀ
ਹੂੰ ਹਾਂ।
ਲਿਫਾਫਿਆਂ ਚ ਕਿੱਦਾਂ ਪਸੰਦ ਹੋ ਜਾਣੀ ਐ
ਹੂੰ
ਚੰਗੇ ਚੰਗੇ ਰੰਗ ਜੀ ਤਨੇ ਆਪ ਚੁੱਕ ਲਏ ਤੇ ਸਾਨੂੰ ਦੂਜਿਆਂ ਦੀ ਡੀਪੂ ਵਾਲੀ ਕਣਕ ਵਾਲੇ ਬੋਰੇ ਕਹਿੰਦੀ ਤੁਸੀਂ ਲੈ ਲਓ।
ਕਰਾਂ ਕਲਰ ਮੈਂ
ਮੈਂ ਕੀ ਆਖਣ ਡਈ ਆ ਵੀ ਤੁਸੀਂ ਚਾਰੇ ਦੀਆਂ ਚਾਰੇ ਚਾਦਰਾਂ ਚੁੱਕ ਲਓ। ਖੁੱਲੀ ਛੁੱਟੀ ਆ।
ਤੇ ਰੱਖ
ਅਸੀਂ ਫੇਰ ਮੰਗਾ ਲਾਂਗੇ ਕੋਈ ਗੱਲ ਨਹੀਂ ਭਾਅ ਨੂੰ ਫੋਨ ਕਰਨਾ ਵਾ, ਉਹਨਾਂ ਨੇ ਫੋਟੋਆਂ ਪਾ ਦੇਣੀਆਂ।
ਨਹੀਂ ਗੱਲ ਤੇ ਹੁਣ ਹੁੰਦੀ ਆ ਫੇਰ ਦੀ ਗੱਲ ਫੇਰ
ਉਹਨਾਂ ਫੋਟੋਆਂ ਪਾ ਦੇ
ਫੋਟੋ ਪਾ ਦੇਣੀਆਂ ਉਹ ਮੰਗਾ ਲਾਂਗੇ ਕੋਈ ਗੱਲ ਨੀ।
ਹਰਚੋਲ ਫੇਰ ਨਹੀਂ ਗੱਲ ਤੇ
ਲੜਾਈ ਲੜਾਈ ਸ਼ਾਵਾ। ਜਿੱਦਾਂ ਚੱਲ ਉਸੇ ਨੁੱਕਰੇ।
ਆਹੋ ਚਾਚੇ ਨਾਲ
ਪਹੁੰਚ ਜਾ ਉੱਥੇ।
ਉਹ ਤੇ ਚੱਲ ਜਾ ਚਾਚੇ ਨਾਲ।
ਲੜਾਈ।
ਉਹ ਪੱਕੀ ਨੁੱਕਰ ਲੜਾਈ ਵਾਸਤੇ ਰੱਖੀ ਆ।
ਚਾਚੀ ਅਸੀਂ ਤੇ ਨੂੰਹ ਸੱਸ ਅਜੇ ਤੱਕ ਲੜੀਆਂ ਨਹੀਂ ਚਾਚੇ ਨੇ ਲੱਗਦਾ ਆਡਾ ਲਾ ਲੈਣਾ ਮੇਰੇ ਨਾਲ।
ਚਾਚਾ ਤਾਂ ਫਿਰ ਇਲਾਜ ਕਰਦੀ ਬਣਾ ਕੇ।
ਚਾਚਾ ਕਹਿ
ਚਾਚਾ ਨੁੱਕਰ ਬੜੀ ਖਤਰਨਾਕ ਈ ਉੱਥੇ ਬੜਾ ਕੁਝ ਹੋਇਆ।
ਆਹੋ।
ਕੋਈ ਗੱਲ ਹੀ ਨਹੀਂ ਤੇ
ਆਹੋ।
ਹਰੇਕ ਵੀਡੀਓ ਵਿੱਚ ਇੱਥੇ ਮਾਂਜਾ ਚੱਲਦਾ।
ਜੇ ਚੰਗਾ ਚੰਗੇ ਚੰਗੇ ਰੰਗ ਆਪ ਪਸੰਦ ਕਰਦੇ
ਮਾਂਜਾ।
ਵਾਜਾ ਚੱਲਦਾ ਇੱਥੇ।
ਸਾਨੂੰ ਕਹਿੰਦੀ ਤੁਸੀਂ ਰੱਖ ਲਓ ਜੇ ਅਸੀਂ ਹੁਣ ਰੱਖਣੇ ਆ ਤੇ
ਗਮੂਸਾ।
ਨਾ ਉਹ ਗੈਸ ਬੰਦ ਕਰਕੇ ਆਈ ਸਬਜ਼ੀ ਵਾਲਾ।
ਭਲਾ ਹਰਚੋਲ ਨਾਲ ਲਿਆਵਾਂਗੇ
ਆ ਜਿੱਦਾਂ ਗੱਲ ਚਾਚੇ ਦੀ ਠੀਕ ਆ।
ਹੈਂ?
ਚੰਗੇ ਰੰਗ ਤੂੰ ਆਪ ਪਸੰਦ ਕਰਕੇ ਹੁਣ ਆਖੀ ਜਾਣ ਡਈ ਆ ਵੀ ਇਹ ਰੰਗ ਪਸੰਦ ਕਰ ਲਓ।
ਨਹੀਂ ਨਹੀਂ ਮੈਂ ਮੇਰੀ ਗੱਲ ਸੁਣਦੇ ਨਹੀਂ ਤੁਸੀਂ।
ਨਹੀਂ ਹਰ ਹਰ
ਮੈਂ ਆਖਣੀ ਵੀ ਜਿਹੜੇ ਮੈਂ ਪਸੰਦ ਕੀਤੇ ਆ ਉਹਨਾਂ ਵਿੱਚੋਂ ਤੁਸੀਂ ਰੱਖ ਲਓ ਜਿਹੜੇ ਮੈਂ ਪਸੰਦ ਕੀਤੇ ਆ।
ਨਹੀਂ ਹਰ ਸਾਨੂੰ ਹਰਚੋਲ ਦੂਰ ਆ ਵੀ ਹਰਚੋਲ ਨਾਲ ਜਾ ਸਕਾਂਗੇ ਪਰ ਤੁਹਾਡੇ ਰੰਗ
ਹੈਂ?
ਇਹ ਜਿਹੜਾ ਐਡੀ ਦੂਰੋਂ ਵਿਚਾਰਾ ਬਸਰਾਵਾਂ ਤੋਂ ਆਇਆ ਵਿਚਾਰਾ ਇੰਨੇ ਨੀ
ਪਸੰਦ ਕੀਤੇ ਕਹਿੰਦੇ ਸਾਡੇ ਰੰਗ ਲੈ ਲਓ
ਉਹਨਾਂ ਨੂੰ ਸੱਦਿਆ ਵਿਚਾਰੇ ਨੂੰ।
ਰੋਟੀ ਖਾਣੀ।
ਕੋਈ ਗੱਲ ਨਹੀਂ ਫਿਰ ਕੀ ਆ।
ਆਹ ਹੋ ਗਈਆਂ ਸਾਡੀਆਂ ਚਾਰ।
ਮੈਂ ਤੇ 1 2 3 4 ਤੇ 5 ਸਿਲੈਕਟ ਕਰ ਲਈਆਂ ਸੀ। ਤੇ ਹੁਣ ਚਾਚੀ ਜੀ ਕਹਿੰਦੇ ਵੀ ਆਹ ਰੰਗ ਮੈਨੂੰ ਸੋਹਣਾ ਲੱਗਾ ਵਾ ਤੇ ਮੈਂ ਕਿਹਾ ਕੋਈ ਗੱਲ ਆ ਵੱਡੇ ਸਰਾਣੇ ਆ ਤੇ ਮੈਂ
ਨਾਲੇ ਵੱਡੇ ਸਿਰਹਾਣੇ ਇਹਨਾਂ ਦੇ।
ਇਹਦੇ ਸਰਾਣੇ ਵੱਡੇ ਆ ਉਹਨਾਂ ਦੂਜੀਆਂ ਦੇ ਨਿੱਕੇ ਹਨ ਆ
ਕਿਹਾ ਚੱਲ ਕੋਈ ਗੱਲ ਨੀ ਹੁਣ ਲੈ ਲਓ।
ਸਰਾਣੇ ਚੰਗੇ ਕੱਪੜਾ ਵੀ ਚੰਗਾ
ਵੱਡੇ ਸਰਾਣੇ
ਤੇ ਫੇਰ ਆ ਜਾਏਗਾ ਅਹ ਇਹਨਾਂ ਨੇ ਆਉਣਾ ਭਾਜੀ ਹੁਣਾਂ ਨੇ ਫੇਰ ਤੇ ਉਦੋਂ ਫੇਰ ਹੋਰ ਰੰਗ ਵੇਖ ਲਾਂਗੇ।
ਫੇਰ
ਅਸੀਂ ਆਹ ਲਈਆਂ ਚਾਰ ਦਿਖਾਈ ਇੱਕ ਮਿੰਟ।
ਹਾਂਜੀ ਹਾਂ ਚਾਰ ਲੈ ਲਿਆ।
1 2 3 ਤੇ 4 ਚਲੋ ਚਾਰ ਆ ਲਈਆਂ ਸ਼ਾਰਟ ਲੈ ਲਏ।
ਬਾਕੀ ਅਸੀਂ ਚੇਂਜ ਵੀ ਕਰਾ ਸਕਦੇ ਹਾਂ ਜੇ ਪਾਉਣੀਆਂ ਹੋਣ ਤੇ ਪਰ ਵਧੀਆ ਬਹੁਤ ਵਧੀਆ ਕਲਰ ਹਾਂਜੀ।
ਤੇ ਚੇਂਜ ਵੀ ਹੋ ਜਾਣਗੇ ਅਗਲੀ ਵਾਰ। ਬਸ ਹੁਣ ਆਹ ਕੰਮ ਸ਼ੁਰੂ ਹੋ ਗਿਆ ਵਾ। ਇੱਕ ਨੇ ਮਾਂ ਨੂੰ ਫੋਨ ਲਾ ਲਿਆ ਵਾ ਉਹਨੂੰ ਖਾ ਲੈਣ ਡਿਆ ਪਿਆ ਤੇ ਇੱਕ ਨੇ ਧੀ ਨੂੰ ਫੋਨ ਲਾ ਲਿਆ ਵਾ ਵੀ ਤੂੰ ਲੈ ਲਾ।
ਭਾ ਤੇ ਮੁੜ ਕੇ ਲਿਆਉਣੇ ਨੇ ਤੇ ਫੇਰ ਉਹ ਉਹ ਲਵਾਂਗੇ
ਸਭ ਤੋਂ ਔਖਾ ਕੰਮ ਆਹ ਹੋ ਗਿਆ ਵਾ ਵੀ ਆਪ ਦੇ ਪਸੰਦ ਕਰਨੇ ਕਰਨੇ ਨਾਲ ਆਂਢ ਗੁਆਂਢ ਨੂੰ ਦੱਸਣਾ।
ਵੇਖ ਲਓ ਹੁਣ ਤੇ ਦੋ ਲੈਣੇ ਤੇ ਇੱਕ ਲੈਣਾ।
ਆਹੋ ਫਿਰ ਇਹਨਾਂ ਚਲਾਕ ਉਹਨਾਂ
ਉਹ ਭਾਜੀ ਵਿਚਾਰੇ ਹੱਸੀ ਜਾਣ ਡੇ ਖਲੋ ਕੇ ਵੀ ਕਰਨੇ ਕਿਹੜੀਆਂ। ਸ਼ਾਬਾ।
ਇਹ ਦੂਜੇ ਆ
ਇਹ ਹੁਣ ਰਿਵਾਜ ਹੀ ਚੱਲ ਪਿਆ ਕਿ ਸ਼ਾਪ ਤੇ ਜਾਈਏ ਉੱਥੇ ਵੀ ਇਹੋ ਹਾਲ ਹੀ ਹੁੰਦਾ ਵਾ।
ਇੱਕ ਆ।
ਵਧੀਆ ਚ ਲੈ ਆਈ ਪਾ ਲੈ ਆਈ ਮੁੜ ਕੇ ਦੇ ਦੇ
ਚੱਲ।
ਲੈ
ਚੱਲ ਦੋ ਹੋਰ ਤੁਹਾਡੀਆਂ ਵਿਕ ਗਈਆਂ।
ਕੱਢ ਲਓ ਕਿੱਥੇ
ਲੈ ਲਈਆਂ ਤੂੰ?
ਮੰਮੀ ਆਂਦੇ ਸੀ ਗਾੜ੍ਹੇ ਰੰਗ ਚਾਹੀਦੇ ਆ ਵੀ ਜਿਹੜੇ ਛੇਤੀ ਗੰਦੇ ਨਾ ਹੋਣ।
ਰੰਗ ਰੰਗ ਦੁਬਾਰਾ ਵੀ ਮੈਂ
ਨਹੀਂ ਨਹੀਂ ਚੱਲ ਲਓ ਲਓ ਜਿੰਨੇ ਲੈ ਜਾਂਦੇ ਆ।
ਆਹ ਦੋ ਰੰਗ ਪਸੰਦ ਆ ਗਏ।
ਚੇਂਜ ਕਰ ਦਾਂਗਾ ਦੁਬਾਰਾ ਵੀ ਲੋੜ ਪਈ ਤੇ ਕਰ ਦਾਂਗਾ
ਹਾਂਜੀ ਤੁਸੀਂ ਫੋਟੋਆਂ ਪਾ ਦਿਓ ਬਸ।
ਆਹ ਕੋਲ ਵਾ ਆਹ ਕੋਲ।
ਦੋ ਜੋੜੇ ਲੈ ਲਏ ਆ ਸੰਦੀਪ ਨੇ ਚਾਚੀ ਜੀ ਦੀ ਬੇਟੀ ਨੇ।
ਆਹ
ਤੇ ਅਜੀਤਾ ਮੰਮੀ ਨੇ ਕਿੰਨੇ ਲਏ?
ਮੰਮੀ ਨੇ ਵੀ ਇੱਕ ਜੋੜਾ ਇਹਨਾਂ ਦਾ ਲੈ ਲਿਆ ਵਾ ਤੇ ਦੋ ਜੋੜੇ ਚਾਦਰਾਂ ਦੇ ਲੈ ਲਏ ਆ।
ਲਓ ਜੀ।
ਹਾਂ
ਭਾਈ ਸਾਹਿਬ
ਤੇ
ਇੱਥੇ ਬੈਠੇ ਬੈਠੇ ਵੇਖ ਇਹ ਨਾ ਤੁਹਾਡੇ ਗਾਹਕ ਵੀ ਵਧਾਤੇ ਜੇ
ਵੇਖ ਲਓ। ਗਾਹਕ ਵਧਾਤੇ ਆ।
ਗਾਹਕ ਵਧਾਤੇ ਆ।
ਹਾਂਜੀ ਆਨਲਾਈਨ ਗਾਹਕ ਵੀ ਆਨਲਾਈਨ ਆਉਂਦੇ
ਆਨਲਾਈਨ ਗਾਹਕ
ਆਨਲਾਈਨ ਗਾਹਕ ਸਿਲੈਕਟ ਕਰਵਾ ਕੇ ਫੋਨ ਤੇ ਵੀਡੀਓ ਕਾਲ ਤੇ।
ਤੇ ਬੈੱਡ ਸ਼ੀਟਾਂ ਲੈਣੀਆਂ ਸੀ ਸੰਦੀਪ ਨੇ ਵੀ। ਉਹ ਹੁਣ ਭਾਗਲ ਮੁੱਕ ਹੀ ਗਈਆਂ ਨੇ।
ਉਹ ਆਂਦੇ ਆ ਵੀ ਭਾਜੀ ਹੁਣੀ ਆਂਦੇ ਆ ਵੀ ਮੈਂ ਪਿੰਡ ਚੱਲ ਜਾਂਗਾ ਉਹਨਾਂ ਦੇ।
ਆਹੋ।
ਵੀ ਚਲੋ ਦ- ਹਨਾ ਥੋੜੀ ਜਿਹੀ ਸੇਲ ਹੋ ਜੂਗੀ ਤੇ ਪਿੰਡ ਜਾ ਕੇ ਘਰ ਫੜਾ ਕੇ ਆਵਾਂਗੇ ਕੋਈ ਗੱਲ ਨਹੀਂ। ਵੇਖ ਲਓ ਆਨਲਾਈਨ ਹੀ ਕੰਮ ਚੱਲ ਪਿਆ ਨਾਲ ਦੀ
ਆਹੋ
ਹਾਂ ਮਿੰਟਾਂ ਚ ਦੀ ਮਿੰਟਾਂ ਚ ਆਨਲਾਈਨ ਕੰਮ ਚੱਲ ਗਿਆ।
ਨਾਲ ਹੀ। ਉਹਨਾਂ ਨਹੀਂ
ਆਹ ਲੈਣੀ
ਆਨਲਾਈਨ ਮੈਂ ਕਿਹਾ ਮਿੰਟਾਂ ਚ ਦੀ ਆਨਲਾਈਨ ਕੰਮ ਚੱਲ ਗਿਆ ਮਿੰਟਾਂ ਚ ਦੀ।
ਆਨਲਾਈਨ ਚਾਰ ਚਾਦਰਾਂ ਪਸੰਦ ਆਈਆਂ ਵਾ?
ਨਹੀਂ ਪੰਜ ਲੈ ਲਈ ਇੱਕ
ਨਹੀਂ ਪੰਜ ਪੰਜ
ਪੰਜ ਚਾਦਰਾਂ ਲੈ ਲਈਆਂ ਤੇ ਚਾਰ ਲੈ ਲਏ ਸ਼ਾਰਟ।
ਹਾਂਜੀ
ਤੇ ਸ਼ੁਰੂ ਸ਼ੁਰੂ ਚ ਰੇਟ ਦੱਸਿਆ ਅੰਕਲ ਉਹਨਾਂ ਨੇ 800 ਰੁਪਈਆ। ਕਿਉਂਕਿ ਹਰ ਇੱਕ ਦੁਕਾਨਦਾਰ ਦਾ ਫਰਜ਼ ਹੁੰਦਾ ਵੀ ਰੇਟ ਦੱਸਣਾ ਉਸ ਹਿਸਾਬ ਨਾਲ। ਕਿਉਂਕਿ ਜੇ 800 ਦੱਸਣਗੇ ਤੇ ਤਾਂ ਹੀ 500 400 550 ਤੱਕ ਆਉਣਗੇ। ਤੇ ਜੋ ਪਹਿਲਾਂ ਬੀਬੀਆਂ ਨੂੰ 500 ਕਹਿ ਦੇਣ ਜੋ ਰੇਟ ਉਹਨਾਂ ਲੈਣਾ ਹੁੰਦਾ ਤੇ ਬੀਬੀਆਂ ਜਿਹੜੀਆਂ ਤੇ ਆਏ 200 ਤੇ ਜਾਂ 150 ਤੇ ਆ ਜਾਣ। ਤੇ ਇਹ ਕਰਕੇ ਸਾਡਾ ਕੋਈ ਰੇਟ 500 ਕੋਈ 550 ਇੱਥੋਂ ਤੱਕ ਆਪਾਂ ਲਈਆਂ ਵਾ। ਤੇ ਰੇਟ ਇਦਾਂ ਹੀ ਬਣਦਾ ਹੁੰਦਾ ਵਾ ਗੱਲ ਕੀਤੀਆਂ ਹੀ। ਤੇ ਰੇਟ ਬਣ ਗਿਆ ਸਾਡੇ ਤੇ ਅਸੀਂ ਸਾਰੀਆਂ ਰੱਖ ਵੀ ਲਈਆਂ ਵਾ। ਤੇ ਬਾਕੀ ਇਹਨਾਂ ਦੀ ਬੜੀ ਮਿਹਨਤ ਵਾ ਵੀ ਜਿਹੜੇ ਹਨਾ ਵੀ ਫੇਰੀ ਵੀ ਲਾਉਣੀ ਹੈ ਇੰਨੀ ਗਰਮੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਉਹ ਅੱਗੇ ਗੱਲ ਕਰਨ ਡਿਆ ਸੀ ਵੀ ਜੇ ਰੇਟ ਕਿਸੇ ਨੂੰ 150 ਵੱਧ ਵੀ ਲੱਗਦਾ ਹੈ ਨਾ ਦੁਕਾਨ ਨਾਲੋਂ ਹਨਾ ਸ਼ਹਿਰ ਨਾਲੋਂ ਤੇ ਲੈ ਲੈਣੀ ਚਾਹੀਦੀ ਕਿਉਂਕਿ ਹੋਮ ਡਿਲੀਵਰੀ ਇੱਕ ਹਿਸਾਬ ਦੀ ਹੋ ਜਾਂਦੀ ਆ ਵੀ ਘਰ ਵਿੱਚ ਤੁਸੀਂ ਆਪਣੇ ਬੈੱਡ ਤੇ ਵਿਛਾ ਕੇ ਫੋਟੋ ਖਿੱਚ ਕੇ ਕਿਸੇ ਭੈਣ ਭਰਾ ਨੂੰ ਫੋਟੋ ਪਾ ਕੇ ਵੀ ਆਹ ਐਵੇਂ ਦੀ ਚਾਦਰ ਲੱਗਦੀ ਆ ਸੋਹਣੀ ਲੱਗਦੀ ਚੰਗੀ ਲੱਗਦੀ ਆ ਮਾੜੀ ਲੱਗਦੀ ਆ ਫਿਰ ਸਿਲੈਕਟ ਕਰਦੇ ਜੇ ਘਰ ਬੈਠ ਕੇ। ਤੇ ਜੇ ਵੱਧ ਵੀ ਰੇਟ ਲੱਗੇ 150 ਤੇ ਕੋਈ ਏਡੀ ਗੱਲ ਨਹੀਂ ਹੁੰਦੀ ਇੱਕ ਦੋ ਚਾਦਰ ਲੈਣੀ ਹੁੰਦੀ ਸੀਜ਼ਨ ਦੇ ਵਿੱਚ ਤੇ ਲੈ ਲਿਆ ਕਰੋ।
ਹੂੰ ਹੂੰ।
ਬਾਕੀ ਇਹਨਾਂ ਦੀ ਬੜੀ ਬਹਾਦਰੀ ਆ ਵੀ ਹਨਾ ਅਸੀਂ ਪੱਖਿਆਂ ਥੱਲੇ ਬੈਠੇ ਹੁੰਦੇ ਗਰਮੀਆਂ 'ਚ ਸਾਰੇ ਮਤਲਬ ਫੇਰੀ ਲਾ ਕੇ ਤੇ ਸਮਾਨ ਜਿਹੜੇ ਘਰੋਂ ਘਰੀ ਪਹੁੰਚਾ ਦਿੰਦੇ ਆ।
ਬਾਕੀ
ਤੇ ਚਲੋ ਇਹ ਵੀ ਮਿਹਨਤ ਹੀ ਹੁੰਦੀ ਇਹਨਾਂ ਦੀ।
ਬਾਕੀ ਹੁਣ ਤੁਸੀਂ ਗਰਮੀ ਦੀਆਂ ਲਿਆਂਦੀਆਂ ਵਾ ਗਾਂ ਜਦੋਂ ਸਿਆਲ ਆਏਗਾ ਫਿਰ ਅਸੀਂ ਸਿਆਲ ਦੀਆਂ ਚਾਦਰਾਂ ਲਵਾਂਗੇ।
ਹਾਂਜੀ ਠੀਕ ਠੀਕ ਹੈ ਠੀਕ ਹੈ
ਤੇ ਚਲੋ ਹੁਣ ਵੀ ਕਿੱਦਾਂ ਗਰਮੀ ਨੂੰ ਗਰਮੀ ਕੱਟਦੀ ਹੁਣ ਮੈਂ ਕੰਮ ਮੁੱਕ ਗਿਆ ਚਾਹ ਬਣਾ ਕੇ ਲੈ ਕੇ ਆ ਹੁਣ।
ਸਿਆਲ ਵਾਲੀਆਂ ਲਵਾਂਗੇ ਫਿਰ ਹਾਂ ਹੁਣ ਸਾਡੀ ਫਸਲ ਆਈ ਸੀ ਸੁੱਖ ਨਾਲ ਤੇ
ਠੀਕ ਹੈ
ਤੇ ਇਹ ਸਰਕਲ ਵੇਖ ਲਓ ਕਿੱਦਾਂ ਚੱਲਦਾ ਵਾ ਵੀ ਫਸਲ ਆਉਣੀ ਸੀਗੀ ਹਾਂ, ਦੁਕਾਨਦਾਰ ਦਾ ਵੀ ਉਦੋਂ ਹੀ ਹਨਾ ਸਰਕਲ ਤੁਰ ਪੈਂਦਾ ਵਾ ਦੁਕਾਨਾਂ ਵਾਲਿਆਂ ਦਾ ਵੀ ਸਾਡਾ ਵੀ ਕੋਈ ਨਾ ਕੋਈ ਸਮਾਨ ਆ ਜਾਂਦਾ ਵਾ ਹਰੇਕ ਜਿਹੜਾ ਜ਼ਿਮੀਂਦਾਰ ਵਾ ਉਹਦੀ ਜ਼ਿੰਦਗੀ ਇਦਾਂ ਹੀ ਚੱਲਦੀ ਆਈ ਚਲਾਈ ਚੱਲੀ ਜਾਂਦੀ ਹੈ।
ਅਸੀਂ ਆਪਣੀ ਫਸਲ ਤੋਂ ਆਸਾਂ ਲਾਈਆਂ ਹੁੰਦੀਆਂ ਵਾ ਨਾ।
ਹਰੇਕ ਚੀਜ਼ ਹਰੇਕ ਨੂੰ ਜਿਹੜਾ ਵਾ ਫਸਲ ਤੇ ਆਸ ਹੁੰਦੀ ਹੈ। ਇਹ ਬਿਜ਼ਨਸ ਹੀ ਐਵੇਂ ਦਾ ਵਾ ਵੀ ਹਰ ਇੱਕ ਚੀਜ਼ ਇੱਕ ਦੂਜੇ ਨਾਲ ਜੁੜੀ ਹੋਈ ਆ।
ਆਹੋ।
ਇਹ ਸੋਨੂੰ ਭਾਜੀ ਸਾਰੇ ਕੰਮ ਵੈਸੇ ਜ਼ਿਮੀਂਦਾਰਾਂ ਤੋਂ ਸ਼ੁਰੂ ਹੁੰਦੇ ਆ ਹੈਂ ਜਦੋਂ ਜ਼ਿਮੀਂਦਾਰਾਂ ਕੋਲ ਪੈਸੇ ਆਉਂਦੇ ਵੇ ਸਾਡੇ ਵੀ ਕੰਮ ਨਾਲ ਚੱਲ ਪੈਂਦੇ ਆ
ਹਾਂਜੀ ਹਾਂਜੀ ਇਹ ਗੱਲ ਤਾਂ ਹੈਗੀ ਆ। ਕੰਮ ਹਾਂ ਇਹ ਗੱਲ ਠੀਕ ਆ
ਅਸੀਂ ਵੀ ਇਹੋ ਹੀ ਆਸ ਲਾਈ ਹੁੰਦੀ ਆ ਵੀ ਆਪਣੀ ਫਸਲ ਦੇ ਪੈਸੇ ਆਉਣਗੇ ਅਸੀਂ ਆਹ ਕੰਮ ਕਰਨੇ ਆਹ ਕਰਨੇ।
ਹਾਂਜੀ ਹਾਂਜੀ ਹਾਂਜੀ
ਕਦੋਂ ਦੀਆਂ ਚਾਦਰਾਂ ਲੈਣ ਦੀਆਂ ਸੋਚਣ ਦੇ ਹਾਂ ਤੇ ਹੁਣ
ਹਾਂਜੀ
ਹੂੰ
ਸੋਚਿਆ ਵੀ ਚਲੋ ਫਸਲ ਵਿਕੇਗੀ ਫੇਰ ਅਸੀਂ ਲਵਾਂਗੇ ਸਮਾਨ
ਜੇ ਕੋਈ ਫਸਲ ਗ- ਗੜੇਮਾਰੀ ਹੋ ਜੇ ਜਾਂ ਕੋਈ ਕੁਦਰਤੀ ਆਫਤ ਆ ਜੇ ਹਨਾ ਤੇ ਜਾਂ ਰੇਟ ਨਾ ਚੰਗਾ ਲੱਗੇ ਤੇ ਬਾਜ਼ਾਰ ਵੀ ਜਿਹੜੇ ਸੁੰਨੇ ਹੋ ਜਾਂਦੇ ਆ।
ਹਾਂਜੀ ਸੁੰਨੇ ਹੋ ਜਾਂਦੇ ਆ
ਤੇ ਵਾਕਈ ਭਾਜੀ ਦੀ ਗੱਲ ਸੁਣੋ ਵੀ ਸਾਰਾ ਕੁਝ ਨਾਲ ਜੁੜਿਆ ਹੋਇਆ ਵਾ ਜ਼ਿਮੀਂਦਾਰਾਂ ਦੇ ਨਾਲ ਹੀ।
ਜੁੜਿਆ ਹੋਇਆ ਜ਼ਿਮੀਂਦਾਰਾਂ ਦੇ ਨਾਲ ਹੀ ਸ- ਤਕਰੀਬਨ
ਤੇ ਚਲੋ ਬੜੀ ਵਧੀਆ ਭਾਜੀ ਹੁਣੀ ਪਹਿਲੀ ਵਾਰ ਸਾਡੇ ਕੋਲ ਆਏ ਆ ਤੇ ਬੜੀ ਵਧੀਆ ਇਹਨਾਂ ਦੀ ਸੋਚ ਵੀ ਆ ਤੇ ਰੇਟ ਵੀ ਬਿਲਕੁਲ ਠੀਕ ਠਾਕ ਲਾਏ ਆ ਤੇ ਡਿਲੀਵਰੀ ਵੀ ਕਰ ਦੇਣਗੇ ਜੇ ਕਿ ਹਨਾ ਜੇ ਕਿਸੇ ਨੂੰ ਲੋੜ ਹੋਈ ਘਰ ਦੇ ਵਿੱਚ ਹੀ ਤੇ ਉੱਥੋਂ ਤੱਕ ਪਹੁੰਚਾ ਵੀ ਦੇਣਗੇ।
ਹਾਂਜੀ।
ਤੇ ਬਾਕੀ ਇਹ ਸ਼ੋਅ ਵੀ ਲਾਉਂਦੇ ਆ ਹਨਾ। ਕੀ ਭਾਜੀ ਕੰਮ ਕਰਦੇ ਤੁਸੀਂ?
ਹਾਂਜੀ ਪੰਜਾਬੀ ਐਂਕਰ ਹਾਂ ਜੀ।
ਚੈਨਲ ਇਹਨਾਂ ਦਾ ਆਪਣਾ।
ਪੰਜਾਬੀ ਐਂਕਰ ਹਨਾ ਇਹਨਾਂ ਦਾ ਆਪਣਾ ਚੈਨਲ ਚੈਨਲ ਦਾ ਨਾਮ ਕੀ?
ਹਾਂਜੀ Anchor T S Kaith
anchor TS Kainth ਇਹਨਾਂ ਦਾ YouTube channel ਹੈਗਾ ਜਾ ਕੇ ਦੇਖ ਲਿਓ ਤੇ ਸਬਸਕ੍ਰਾਈਬ ਵੀ ਕਰ ਲਿਓ ਜੇ ਤੁਹਾਨੂੰ ਕੁਝ ਚੰਗਾ ਲੱਗੇਗਾ ਤੇ ਜਰੂਰ ਸਪੋਰਟ ਵੀ ਕਰਿਆ ਕਰੋ।
ਹੂੰ ਹਾਂਜੀ
ਤੇ ਵਧੀਆ ਗੱਲਬਾਤ ਕਰਦੇ ਆ ਐਂਕਰਿੰਗ ਕਰਦੇ ਆ ਵਿਆਹਾਂ ਵਿੱਚ ਜਾ ਕੇ ਹਨਾ ਜਿੱਦਾਂ ਸਟੇਜ ਸ਼ੋਅ ਲੱਗਦੇ ਆ। ਤੇ ਕਲਾਕਾਰਾਂ ਦੇ ਨਾਲ ਕਲੇਰ ਕੰਠ ਭਾਈ ਉਹਨਾਂ ਦੇ ਨਾਲ ਹੋਰ ਕਿਹੜੇ?
ਕਲਾਕਾਰਾਂ ਦੇ ਨਾਲ ਚੰਗੇ ਚੰਗੇ ਗੱਲ ਹਾਂਜੀ ਕਲੇਰ ਕੰਠ ਨਾਲ ਫਿਰੋਜ਼ ਖਾਨ ਨਾਲ ਕੰਵਰ ਗਰੇਵਾਲ ਨਾਲ।
ਹਾਂਜੀ। ਵਧੀਆ ਵਧੀਆ ਕਲਾਕਾਰਾਂ ਦੇ ਨਾਲ ਇਹਨਾਂ ਨੇ ਸ਼ੋਅ ਕੀਤੇ ਆ ਤੇ ਵਧੀਆ ਲੱਗਾ ਸਾਨੂੰ ਪੰਮਾ ਡੁੰਮੇਵਾਲ ਵੀ ਹਾਂਜੀ ਬੜੇ ਬੜੇ ਸੋਹਣੇ ਜਿਹੜੇ ਸੱਭਿਆਚਾਰਕ ਜਿਹੜੇ ਗੀਤ ਗਾਉਂਦੇ ਆ ਬੜੇ ਵਧੀਆ ਸਾਰੇ ਸਿੰਗਰ ਉਹਨਾਂ ਦੇ ਨਾਲ ਕੰਮ ਕੀਤਾ ਵਾ।
ਅਹ ਪੰਮਾ ਡੁੰਮੇਵਾਲ ਪੰਮਾ ਡੁੰਮੇਵਾਲ ਬੜੇ ਬੜੇ ਸਿੰਗਰਾਂ ਨਾਲ
ਤੇ ਆ ਵੀ ਕੰਮ as a part time job ਕਰਦੇ ਆ। ਹੁਣ ਜਿੱਦਾਂ ਆਂਦੇ ਆ ਵੀ ਅਗਲੇ ਸਿਆਲ ਸ਼ੁਰੂ ਹੋ ਜਾਣੇ ਗਾਂਹ ਜਾ ਕੇ ਹਨਾ ਉਹਦੇ ਵਿੱਚ ਆਪਾਂ ਜਿਹੜੇ ਆ ਲਗਾਤਾਰ ਸ਼ੋਅ ਹੀ ਕਰਦੇ ਆ।
ਹੂੰ ਹੂੰ।
ਚਲੋ ਵਧੀਆ ਲੱਗਦਾ ਮਿਹਨਤੀ ਆ ਜਿੰਨੀ ਕਰ ਲਾਂਗੇ ਆਪਾਂ ਉਨੀ ਵਧੀਆ ਵਾ ਤੇ ਬੜਾ ਵਧੀਆ ਲੱਗਾ ਤੇ ਥੈਂਕ ਯੂ ਭਾਜੀ ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਧੰਨਵਾਦ ਜੀ।
ਚੱਲ ਜੀ ਤਾਂ ਹੁਣ ਚਾਹ ਲੈ ਗਿਆ
ਚਲੋ ਜੀ।
ਧੰਨਵਾਦ।
ਚੰਗਾ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।